ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਅਕਾਲ ਤਖ਼ਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੁੰਦੇ ਆ, ਪੰਥ ਦੇ ਨਾਮੇ ਸੰਦੇਸ਼ ਜਾਰੀ ਹੁੰਦੇ ਰਹਿੰਦੇ ਨੇ। ਜਦੋਂ ਕੋਈ ਸਿੱਖ ਕਿਸੇ ਤਰ੍ਹਾਂ ਦੀ ਗਲਤੀ ਕਰਦਾ ਹੈਗਾ, ਕੋਈ ਗੁਨਾਹ ਕਰਦਾ, ਤੇ ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਦੇ ਉੱਪਰ ਸੱਦਿਆ ਵੀ ਜਾਂਦਾ। ਜਿਵੇਂ ਅੱਜ ਇੱਕ ਸੱਜਣ ਨੂੰ ਬੁਲਾਇਆ ਗਿਆ ਸੀਗਾ, ਜਿਹੜੇ ਕਿ ਪੰਜਾਬ ਸਰਕਾਰ ਦੇ ਵਿੱਚ ਇਸ ਵੇਲੇ ਮੰਤਰੀ ਹੈਗੇ ਨੇ, harjot singh bains, ਜਿਹੜਾ ਕਿ ਪਿਛਲੇ ਦਿਨੀ ਸ਼੍ਰੀਨਗਰ ਦੇ ਵਿੱਚ ਇੱਕ ਘਟਨਾ ਵਾਪਰੀ ਸੀਗੀ। ਉੱਥੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਸੀਗਾ ਔਰ ਉੱਥੇ ਇੱਕ ਪੰਜਾਬੀ ਗਾਇਕ ਜਿਹੜਾ ਕਿ ਬਿਲਕੁਲ ਸਾਬਤ ਸੂਰਤ ਹੈ, ਸਿੱਖ ਧਰਮ ਦੇ ਵਿੱਚ, ਸਿੱਖਾਂ ਦੇ ਵਿੱਚ ਬੜੀ ਇੱਕ ਵਧੀਆ ਪਹਿਚਾਣ ਬਣਾਈ ਹੋਈ ਹੈ, ਵੀਰ ਸਿੰਘ, ਉੱਥੇ ਗਾਣੇ ਵੀ ਗਾਏ ਗਏ ਔਰ ਉੱਥੇ ਭੰਗੜਾ ਵੀ ਪਾਇਆ ਗਿਆ ਸੀਗਾ। harjot singh bains ਸਿੱਖਿਆ ਮੰਤਰੀ ਪੰਜਾਬ, ਉਹਨਾਂ ਨੂੰ ਬੁਲਾਇਆ ਗਿਆ ਸੀਗਾ ਅੱਜ ਉੱਥੇ। ਉੱਥੇ ਅੱਜ ਹੋਰ ਕਾਫੀ ਕੁਝ ਹੋਇਆ, ਇੱਕ ਮਤਾ ਵੀ ਉੱਥੇ ਪਾਸ ਹੋਇਆ ਹੈਗਾ ਜਿਹੜਾ ਕਿ ਮੇਰੇ ਬਿਲਕੁਲ ਸਾਹਮਣੇ ਹੈ। ਔਰ ਜਿਹੜਾ ਖਾਸ ਕਰਕੇ ਮਤਾ ਹੈਗਾ ਉਸ ਮੁਤਲਕ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਸਰਦਾਰ ਕੁਲਵੰਤ ਸਿੰਘ ਜੀ ਪੰਨੂ ਸਾਹਿਬ ਹੋਣਗੇ, ਜਿਹੜੇ ਕਿ ਸਿੱਖ ਬੁੱਧੀਜੀਵੀ, ਸਿੱਖ ਵਿਦਵਾਨ ਹੈਗੇ ਆ। ਜਿਹੜਾ ਉਹ ਮਤਾ ਹੈਗਾ ਜੀ, ਉਹਦੀ ਜਿਹੜੀ ਸ਼ਬਦਾਵਲੀ ਮੈਂ ਤੁਹਾਨੂੰ ਸਾਰਾ ਪੜ੍ਹ ਕੇ ਨਹੀਂ ਸੁਣਾਊਂਗਾ, ਕੇਵਲ ਇੱਕ ਲਾਈਨ ਤੁਹਾਨੂੰ ਪੜ੍ਹ ਕੇ ਸੁਣਾਊਂਗਾ। ਉਸ ਮੁਤਲਕ ਖਾਸ ਕਰਕੇ ਆਪਾਂ ਜ਼ਿਆਦਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਹ ਲਾਈਨ ਇੱਕ ਹੈਗੀ ਆ ਜੀ ਭਈ ਸ਼੍ਰੀ ਅਕਾਲ ਤਖ਼ਤ ਸਾਹਿਬ ਹਰ ਸਿੱਖ ਮਾਈ ਭਾਈ ਦੇ ਹੱਕ ਹਕੂਕ ਤੇ ਹਿੱਤ ਦੇ ਵਿੱਚ ਖੜਾ ਹੈ। ਅੱਗੇ ਲਿਖਿਆ ਹੈਗਾ ਕਿ ਜੇ ਦੋ ਦਸੰਬਰ ਵੀਹ ਸੌ ਚੌਵੀ ਨੂੰ ਹੋਏ ਆਦੇਸ਼ ਨੂੰ ਕੋਈ ਵੀ ਧਿਰ ਇਨ ਬਿਨ ਨਹੀਂ ਮੰਨਣਾ ਚਾਹੁੰਦੀ ਤਾਂ ਉਹਨਾਂ ਨੂੰ ਆਪੋ ਆਪਣੀ ਸਿਆਸਤ ਮੁਬਾਰਕ ਹੈ, ਪਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸਰਪ੍ਰਸਤੀ ਦਾ ਦਾਅਵਾ ਕਰਕੇ ਸੰਗਤ ਵਿੱਚ ਭਰਮ ਭੁਲੇਖੇ ਪੈਦਾ ਨਾ ਕੀਤੇ ਜਾਣ, ਕਿਉਂਕਿ ਵੱਖੋ ਵੱਖਰੇ ਚੁੱਲ੍ਹੇ ਕਾਇਮ ਰੱਖ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਹੋਏ ਆਦੇਸ਼ ਦੀ ਭਾਵਨਾ ਸੰਪੂਰਨ ਨਹੀਂ ਕੀਤੀ ਜਾ ਸਕਦੀ। ਆਹ ਜਿਹੜੀ ਇੱਕ ਖਾਸ ਕਰਕੇ ਲਾਈਨ ਹੈ, ਇਹ ਬਹੁਤ ਜ਼ਿਆਦਾ ਧਿਆਨ ਮੰਗਦੀ ਹੈ। ਇਹਨੂੰ ਚੰਗੀ ਤਰ੍ਹਾਂ ਖੋਲ੍ਹਣ ਦਾ ਆਪਾਂ ਯਤਨ ਕਰਾਂਗੇ। ਆਪਾਂ ਦੇਖਦੇ ਹਾਂ ਕਿ ਪੰਨੂ ਸਾਹਿਬ ਇਸ ਸਾਰੇ ਕਾਸੇ ਨੂੰ ਕਿੱਦਾਂ ਦੇਖਦੇ ਨੇ। ਪੰਨੂ ਸਾਹਿਬ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ sajjan ਜੀ।
ਪੰਨੂ ਸਾਹਿਬ, ਘੱਟੋ ਘੱਟ ਦੋ ਤਿੰਨ ਗੱਲਾਂ ਆਪਾਂ ਅੱਜ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਤਾਂ ਬੀਤੀ ਕੱਲ੍ਹ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੇ ਇਜਲਾਸ ਕੀਤਾ ਹੈਗਾ ਉਹਦੇ ਮੁਤਲਕ, ਪਰ ਉਸ ਤੋਂ ਪਹਿਲਾਂ ਆਪਾਂ ਗੱਲਬਾਤ ਆਪਣੀ ਇੱਥੋਂ ਸ਼ੁਰੂ ਕਰਦੇ ਹਾਂ ਕਿ ਜਿਹੜਾ ਅੱਜ ਵਾਲਾ ਮਤਾ ਹੈਗਾ, ਜਿਹੜੀ ਮੈਂ ਇੱਕ ਲਾਈਨ ਬੋਲੀ ਹੈਗੀ ਆ, ਕਿਵੇਂ ਦੇਖਦੇ ਹੋ ਇਹ?
sajjan ਜੀ, ਬੇਨਤੀ ਇਹ ਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਪੰਥ ਸਾਜਿਆ ਤੇ ਉਸ ਪੰਥ ਦਾ ਅਸੀਂ ਭੋਲੇ ਭਾਲੇ ਸੰਗਤ ਵਿੱਚ ਪੰਥ ਦਾ ਨਾਂ ਲੈ ਕੇ, ਸੰਗਤ ਦਾ ਨਾਂ ਲੈ ਕੇ, ਮਹਾਰਾਜਾ ਰਣਜੀਤ ਸਿੰਘ ਦਾ ਨਾਮ ਲੈ ਕੇ ਤੇ ਕਈ ਸਰਕਾਰਾਂ ਬਣਾਈਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਿਆਸੀ ਬੰਦਿਆਂ ਨੇ ਜਦੋਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ, ਖਾਸ ਕਰਕੇ ਉੱਨੀ ਸੌ ਪੰਜਾਹ ਤੋਂ ਬਾਅਦਾਂ ਇੱਕ ਸਰਕਾਰੀ ਤੌਰ ਤੇ ਕਬਜ਼ਾ ਕਰ ਲਿਆ।
ਜੀ ਜੀ ਜੀ
ਹੁਣ ਜਿਹੜੀ ਅੱਜ ਹੁਕਮਨਾਮਾ ਸਾਹਿਬ ਦੀ ਆਪਾਂ ਗੱਲ ਕਰ ਰਹੇ ਹਾਂ, ਪੁਰਾਤਨ ਹੁਕਮਨਾਮੇ ਸਾਡੇ ਇਤਿਹਾਸ ਵਿੱਚ ਬੜੇ ਮੌਜੂਦ ਨੇ, ਜਿਹੜੇ ਗੁਰੂ ਸਾਹਿਬ ਸਿੱਖਾਂ ਨੂੰ ਦੂਰ ਦੁਰਾਡੇ ਆਪਣਿਆਂ ਨੂੰ ਇਕੱਠੇ ਹੋ ਕੇ ਜਦੋਂ ਕੋਈ ਇਕੱਤਰਤਾ ਕਰਨੀ ਸੀ ਜਾਂ ਕੋਈ ਕੌਮ ਤੇ ਭੀੜ ਬਣਦੀ ਸੀ ਜਾਂ ਕੋਈ ਸਾਂਝਾ ਫੈਸਲਾ ਲੈਣਾ ਸੀ ਤੇ ਗੁਰੂ ਸਾਹਿਬ ਲਿਖਦੇ ਰਹੇ।
ਜੀ
ਅੱਜ ਅਸੀਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਥ ਸਾਜਿਆ ਤੇ ਉਹਨਾਂ ਨੇ ਇੱਕ ਕਵੀ ਦੇ ਬੋਲ ਨੇ, ਉਹ ਕਹਿੰਦਾ ਕਿ ਗੁਰੂ ਸਾਹਿਬ ਕਹਿੰਦੇ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਜੀਵਤ ਕਈ ਹਜ਼ਾਰ।
ਵਾਕਈ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਜਦੋਂ ਪਰਿਵਾਰ ਸਾਰਾ ਵਾਰਤਾ ਤੇ ਜਦੋਂ ਕਿਸੇ ਨੇ ਪੁੱਛਿਆ ਕਿ ਇਹ ਕੀ ਹੋਇਆ ਤੇ ਗੁਰੂ ਗੋਬਿੰਦ ਸਿੰਘ ਆਹ ਲਾਈਨਾਂ ਜਿਹੜੀਆਂ ਉਹ ਬੋਲਦੇ ਨੇ, ਕਵੀ ਨੇ ਲਿਖੀਆਂ ਨੇ।
ਜੀ ਜੀ।
ਹੁਣ ਇਸ ਗੱਲ ਦਾ ਬੜਾ ਦੁੱਖ ਆਉਂਦਾ ਵਾ ਕਿ ਕੀ ਗੁਰੂ ਨਾਨਕ ਪਾਤਸ਼ਾਹ ਨੇ ਸਾਡੀ ਖਾਤਰ ਆਪਣੇ ਪਿਤਾ ਤੋਂ ਚਪੇੜਾਂ ਖਾਧੀਆਂ ਹੋਣ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤੱਤੀ ਤਵੀ ਤੇ ਬੈਠ ਕੇ ਆਉਣ, ਗੁਰੂ ਤੇਗ ਬਹਾਦਰ ਸਾਹਿਬ ਸੀਸ ਲੁਹਾ ਲੈਣ, ਗੁਰੂ ਗੋਬਿੰਦ ਸਿੰਘ ਆਪਣਾ ਸਾਰਾ ਪਰਿਵਾਰ ਪਰਿਵਾਰ ਜਿਹੜਾ ਉਹ ਕੌਮ ਤੋਂ ਵਾਰ ਦੇਣਾ, ਸਿੰਘ ਸ਼ਹੀਦ ਕਰਾ ਦੇਣ।
ਵਾਹ ਵਾਹ।
ਕੀ ਨਹੀਂ ਗੁਰੂ ਸਾਹਿਬ ਨੇ, ਅਸੀਂ ਅੱਜ ਉਹਨਾਂ ਦਾ ਆਹ ਮੁੱਲ ਪਾ ਰਹੇ ਹਾਂ।
ਜੀ।
ਫਿਰ ਅਸੀਂ ਗੱਲ ਕਰਦੇ ਹਾਂ ਮੀਰੀ ਪੀਰੀ ਦੀ, ਜਿਹੜਾ ਕਦੀ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਜਦੋਂ ਪੰਡ ਭਾਰੀ ਹੋ ਜਾਂਦੀ ਆ ਤੇ ਅਗਲੇ ਦੇ ਘਰ ਆ ਜਿਹੜੇ ਉਹ ਅੰਨ ਅੰਨ ਆ ਜਿਹੜਾ ਛੱਡਣ ਤੁਰ ਪੈਂਦਾ ਵਾ, ਕਦੀ ਕਨ੍ਹਈਆ ਵਾ ਜਿਹੜਾ ਉਹ ਦੁਸ਼ਮਣਾਂ ਨੂੰ ਪਾਣੀ ਪਿਆਉਂਦਾ ਵਾ।
ਜੀ। ਵਾਕਈ।
ਪਰ ਸਾਡੇ ਹਾਲਾਤ ਐਸੇ ਹੋਏ ਪਏ ਨੇ ਕਿ ਜਿਹੜੇ ਤੁਸੀਂ ਹੁਕਮਨਾਮਾ ਸਾਹਿਬ ਦੀ ਗੱਲ ਕਰਦੇ ਜੇ, ਇਹਨਾਂ ਸਿਆਸੀ ਲੋਕਾਂ ਨੇ ਕੀ ਕੀਤਾ, ਅਕਾਲ ਤਖ਼ਤ ਸਾਹਿਬ ਦੇ ਜਿਹੜਾ ਸੀ ਉਹ ਸਾਡਾ ਨਿਹੰਗ ਸਿੰਘ ਜਥੇਬੰਦੀਆਂ, ਸਾਧ ਸੰਗਤ ਤੇ ਵਿਦਵਾਨ ਸਿੱਖਾਂ ਤੇ ਜਿਹੜੇ ਸਾਡੇ ਆਮ ਸਾਰੀਆਂ ਪੰਥਕ ਜਥੇਬੰਦੀਆਂ ਸਨ, ਨਾਲ ਸ਼੍ਰੋਮਣੀ ਕਮੇਟੀ ਨੂੰ ਲੈ ਕੇ ਉਹਦਾ ਜਥੇਦਾਰ ਉੱਥੇ ਨਾਮਜ਼ਦ ਕੀਤਾ ਜਾਂਦਾ ਸੀ, ਸਿਰਲੱਥ ਸੂਰਮਾ ਜਿਹੜਾ ਕੌਮ ਨੂੰ ਪ੍ਰਵਾਨਿਤ ਹੋਵੇ।
ਜੀ ਜੀ।
ਪਰ ਇਹਨਾਂ ਨੇ ਜਿੱਥੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਚੁਣਦੇ ਆ, ਉਹਨਾਂ ਨੇ ਗੋਲਕ ਦੀ ਰਾਖੀ ਕਰਨੀ ਸੀ, ਸਾਡੀਆਂ ਸੰਸਥਾਵਾਂ ਨੂੰ ਚਲਾਉਣਾ ਸੀ ਤੇ ਸਾਡੇ ਜਿਹੜੇ ਸੇਵਾ ਕਰਨ ਵਾਸਤੇ ਇੱਥੇ ਗ੍ਰੰਥੀ ਸਿੰਘ ਉਹ ਭਰਤੀ ਕਰਨੇ ਸਨ।
ਜੀ।
ਕਹਿਣ ਤੋਂ ਭਾਵ ਇੱਕ ਜਿਹੜਾ ਸਿਸਟਮ ਸੀ ਉਹਨੂੰ ਚਲਾਉਣਾ ਸੀ।
ਜੀ।
ਪਰ ਉਹ ਅੱਜ ਕੀ ਕਰ ਰਹੇ? ਉਹ ਸਾਡੀਆਂ ਜਿਹੜੀਆਂ ਭੈ ਭਾਵਨੀ ਸਿੱਖ ਪਰੰਪਰਾਵਾਂ, ਗੁਰਮਤ ਮਰਿਆਦਾ, ਸਾਡੀ ਗੁਰੂ ਤੇ ਅਡੋਲਤਾ ਜਿਹੜੀ ਜੇ ਜੇ
ਹੂੰ ਹੂੰ ਜੀ
ਸਾਡੀ ਅੰਦਰਲੀ ਸ਼ਕਤੀ ਜੋਤ ਗੁਰੂ ਦੇ ਅੱਗੇ ਜਿਹੜੀ ਖਲੋਂਦੀ ਆ, ਅਰਦਾਸਾਂ ਕਰਦੇ ਆ, ਜਿਹਦੇ ਤੇ ਅਸੀਂ ਪੰਥਕ ਫੈਸਲੇ ਲੈਣੇ ਹੁੰਦੇ ਆ, ਉਹਨਾਂ ਨੂੰ ਵੀ ਅੱਜ ਇਹ ਜਿਹੜੇ ਲੋਕ ਆ ਇਹ ਆਪਣੇ ਅੰਡਰ ਸਮਝਦੇ ਆ ਵੀ ਸ਼ਾਇਦ ਇਹ ਵੀ ਫੈਸਲੇ ਅਸੀਂ ਇਹਨਾਂ ਦੇ ਅਸੀਂ ਕਰਨੇ ਨੇ।
ਜੀ। ਜੀ ਜੀ।
ਹੁਣ ਅਕਾਲ ਤਖਤ ਦਾ ਜਥੇਦਾਰ ਜਿਹੜਾ ਉਹ ਆਜ਼ਾਦ ਹਸਤੀ ਲੱਗਦੀ ਸੀ, ਜਿਸ ਤਰ੍ਹਾਂ ਕੋਈ ਨਸ਼ਈ ਬੰਦਾ ਦਰਿਆ ਵਿੱਚ ਡਿੱਗ ਪਏ ਨਾ, ਇਹਨਾਂ ਦੀ ਇਹ ਹਾਲਤ ਆ ਤੇ ਉਹ ਸਹਿਜੇ ਸਹਿਜੇ ਤਰਦਾ ਜਾਂਦਾ ਤਰਦਾ ਜਾਂਦਾ ਤੇ ਜਦੋਂ ਉਹਨੂੰ ਹੋਸ਼ ਆਉਂਦੀ ਆ ਨਿਕਲਣ ਦੀ ਕੋਸ਼ਿਸ਼ ਕਰਦਾ ਵਾ, ਪਰ ਉਹ ਵਿੱਚ ਡਿੱਗ ਕੇ ਮਰ ਜਾਂਦਾ ਵਾ।
ਹੂੰ ਹੂੰ
ਇਹ ਹੁਣ ਕੀ ਕਰਦੇ ਆ, ਜਿਉਂ-ਜਿਉਂ ਫੈਸਲੇ ਸੰਗਤਾਂ ਨੂੰ ਜਾਗਦਾ ਵੇਂਹਦੇ ਆ ਤੇ ਇਹ ਫਿਰ ਨਾ ਉਹਨੂੰ ਸਹਿਜੇ ਸਹਿਜੇ ਤੁਰੇ ਜਾਂਦੇ ਆ। ਪਹਿਲਾਂ ਗਲਤ ਕੰਮ ਇਹ ਬਹੁਤ ਕਰ ਚੁੱਕੇ ਆ।
ਹੂੰ ਹੂੰ ਹੂੰ।
ਇਹ ਜਿਹੜਾ ਮੀਡੀਆ ਵਾ ਇਹਨੇ ਲੋਕਾਂ ਨੂੰ ਜਗਾਤਾ ਵਾ ਤੇ ਹੁਣ ਇਹਨਾਂ ਨੂੰ ਕੋਈ ਰਸਤਾ ਨਹੀਂ ਲੱਭ ਰਿਹਾ ਇਹਨਾਂ ਬੰਦਿਆਂ ਨੂੰ, ਪਰ ਇਹ ਕਬਜ਼ਾਧਾਰੀ ਹੋਏ ਬੈਠੇ ਆ।
ਹੂੰ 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 ਜੀ। ਜੀ।
ਹੁਣ ਅਕਾਲ ਤਖਤ ਦਾ ਜਥੇਦਾਰ ਹੀ ਜਿਹੜਾ ਉਹ ਤੇ ਸਰਬੱਤ ਖਾਲਸਾ ਦੇ ਵਿੱਚ ਲੱਗਣਾ ਸੀ ਜਾਂ ਪੰਥਕ ਜਥੇਬੰਦੀਆਂ ਦੇ ਵਿੱਚ, ਇਹ ਹੈੱਡ ਗ੍ਰੰਥੀ ਨੂੰ ਹੀ ਇੱਥੋਂ ਵਾਲੇ ਨੂੰ ਹਰਿਮੰਦਰ ਸਾਹਿਬ ਦੇ ਨੂੰ ਉਹਦਾ ਅਕਾਲ ਤਖਤ ਦਾ ਨਾਲ ਚਾਰਜ ਦੇ ਕੇ ਤੇ ਉੱਥੇ ਵੀ ਏਡੀ ਵੱਡੀ ਬੇਈਮਾਨੀ ਗੁਰੂ ਘਰ ਚ ਕਰਦੇ ਰਹੇ ਵੀ ਉਹਦਾ ਸਿਸਟਮ ਹੀ ਜਿਹੜਾ ਸਕੱਤਰਤਾ ਅਕਾਲ ਤਖਤ ਤੋਂ ਜਿਹੜੀਆਂ ਜਿੰਨੀਆਂ ਵੀ ਕਾਰਵਾਈਆਂ ਚੱਲਣੀਆਂ ਸੀ ਉਹ ਸਾਨੂੰ ਸਿਆਸੀ ਤੌਰ ਤੇ ਭੰਬਲ ਭੂਸੇ ਵਿੱਚ ਪਾ ਕੇ ਚਲਾਈ ਗਏ। ਹੁਣ ਸੱਜਣ ਜਦੋਂ ਇੱਕ ਗੱਲ ਮਸ਼ਹੂਰ ਆ ਵੀ ਗੁਰੂ ਦੇ ਘਰ ਅੰਧੇਰ ਨਹੀਂ ਆ, ਦੇਰ ਹੈਗੀ ਆ।
ਹਾਂਜੀ ਜੀ।
ਹੁਣ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੰਜ ਪਿਆਰੇ ਸਾਜਦੇ ਆ ਤੇ ਉਹਨਾਂ ਨੇ ਸੇਵਾ ਭਾਵਨੀ ਦੇ ਨਾਲ ਸੀਸ ਪਹਿਲਾਂ ਲਏ ਤੇ ਫਿਰ ਉਹਨਾਂ ਨੂੰ ਗੁਰੂ ਦਾ ਖਿਤਾਬ ਦਿੱਤਾ।
ਜੀ।
ਇਹ ਤਨਖਾਹੀਏ ਪੰਜ ਪਿਆਰੇ ਸਾਜ ਕੇ ਤੇ ਉਹਨਾਂ ਨੂੰ ਸਿੰਘ ਸਾਹਿਬਾਨ ਖਿਤਾਬ ਦੇ ਦਿੰਦੇ ਆ ਤੇ ਉਹਨਾਂ ਦੇ ਵਿੱਚ ਫਿਰ ਉਹਨਾਂ ਕੋਲੋਂ ਸਾਡੇ ਜਿਹੜੇ ਹੁਕਮਨਾਮੇ ਆ ਉਹ ਚਲਾਉਂਦੇ ਰਹੇ ਨੇ।
ਜੀ।
ਜਦੋਂ ਸਾਰੀ ਇਤਿਹਾਸਕ ਤੌਰ ਤੇ ਗੁਰਮਤਿ ਅਨੁਸਾਰ ਗੱਲ ਹੀ ਜਿਹੜੀ ਉਹ ਘੁਸਰ ਘੁਸਰ ਹੋਣ ਲੱਗੀ ਤੇ ਅੱਜ ਤੁਸੀਂ ਇਹਨਾਂ ਦੀ ਹਾਲਤ ਵੇਖ ਲਈ ਆ। ਪਟਨੇ ਸਾਹਿਬ ਵਾਲੇ ਆਪਦੇ ਪੰਜ ਆ ਜਿਹੜੇ ਉਹ ਆਪਦਾ ਕੰਮ ਕਰੀ ਜਾ ਰਹੇ ਆ, ਇੱਥੋਂ ਵਾਲੇ ਆਪਦਾ ਕਰੀ ਜਾ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਗੁਰੂ ਤੇ ਅਟੁੱਟ ਵਿਸ਼ਵਾਸ ਹੀ ਜਿਹੜਾ ਸਾਡਾ, ਜਿੱਥੇ ਪੰਜ ਪਿਆਰੇ ਤੁਰੇ ਆਉਂਦੇ ਸੀ ਜੋੜਾ ਲਾਹ ਕੇ ਖਲੋ ਜਾਂਦੇ ਹਾਂ, ਸੀਸ ਨਵਾਉਂਦੇ ਹਾਂ, ਨੱਕ ਰਗੜਦੇ ਹਾਂ ਧਰਤੀ ਤੇ ਕਿ ਸਾਡਾ ਗੁਰੂ ਤੁਰਿਆ ਆ ਰਿਹਾ ਵਾ।
ਜੀ ਵਾਕਈ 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 ਇੱਦਾਂ ਹੀ ਸੀ ਜੀ।
ਅੱਜ ਇਹਨਾਂ ਸਾਡੀ ਇਹ ਹਾਲਤ ਕਰਕੇ ਰੱਖਤੀ ਆ। ਹੁਣ ਤੁਸੀਂ ਪੁੱਛਿਆ ਹੁਕਮਨਾਮੇ ਦਾ ਜਿਹੜਾ ਅੱਜ ਦਾ ਮੈਨੂੰ ਆ ਪੜ੍ਹ ਕੇ ਗੱਲ ਸੁਣਾਈ ਆ।
ਜੀ।
ਹੁਣ ਜਦੋਂ ਇਹ ਹੁਕਮਨਾਮੇ ਉੱਥੋਂ ਜਾਰੀ ਹੋਏ ਤੇ ਜਿਹੜਾ ਰਘਬੀਰ ਸਿੰਘ ਹੈੱਡ ਗ੍ਰੰਥੀ ਆ ਇਹਨੇ ਤੇ ਉਦੋਂ ਹੀ ਉਹ ਭੰਬਲ ਭੂਸਾ ਪਾਤਾ, ਉਹਨਾਂ ਨੂੰ ਕਹਿੰਦਾ ਵੀ ਤੁਹਾਨੂੰ ਵੀ ਮੁਬਾਰਕਾਂ, ਤੁਹਾਡੀ ਭਰਤੀ ਬਹੁਤ ਵਧੀਆ ਹੋ ਰਹੀ ਆ।
ਹੂੰ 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 ਜੀ।
ਤੇ ਦੂਸਰੇ ਪਾਸੇ ਪੰਜ ਮੈਂਬਰੀ ਕਮੇਟੀ ਨੂੰ ਵੀ ਕਹਿ ਦਿੱਤਾ।
ਜੀ।
ਹੁਣ ਦੱਸੋ ਉਹਨਾਂ ਚੀਜ਼ਾਂ ਦਾ ਕੀ ਅਸਰ ਰਹਿ ਗਿਆ ਉਦੋਂ?
ਹੂੰ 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 ਜੀ।
ਤੇ ਜਿਹੜੇ ਹੋਣ ਵਾਲਾ ਵਾ ਇਹਨੇ ਇਸ ਕਰਕੇ ਜਿਹੜੇ ਸਾਡੇ ਗੁਰੂ ਦੀ ਨਰਾਦਰੀ ਜਿਸ ਤਰ੍ਹਾਂ ਜਾਂ ਗੁਰੂ ਦੇ ਸਿਧਾਂਤਾਂ ਨੂੰ ਖੋਰਾ ਲਾ ਰਹੇ ਨੇ, ਇਹ ਵੀ ਹੁਣ ਕੀ ਕਹਿ ਰਿਹਾ ਵਾ, ਤੁਸੀਂ ਦੱਸਿਆ ਵਾ ਕਿ ਉਹ ਕਹਿੰਦਾ ਫਿਰ ਆਪੋ ਆਪਣੇ ਘੋੜੇ ਭਜਾ ਲਓ।
ਹੂੰ ਹੂੰ ਜੀ। ਮੈਂ
ਕਹਿਣ ਤੋਂ ਭਾਵ ਉਹਨਾਂ ਦੇ ਉੱਤੇ, ਸੁਖਬੀਰ ਦੇ ਉੱਤੇ ਇੱਕ ਬੜਾ ਵੱਡਾ ਇਹ ਇਲਜ਼ਾਮ ਲੱਗ ਰਿਹਾ ਵੀ ਇਹ ਅਕਾਲ ਤਖਤ ਦਾ ਭਗੌੜਾ ਵਾ, ਇਹ ਉਹਦੀ ਪ੍ਰਧਾਨਗੀ ਨੂੰ ਬਣਾਉਣ ਦੀ ਬਚਾਉਣ ਦੀ ਖਾਤਰ
ਜੀ।
ਅੱਜ ਇਹ ਦੋਹਰਾ ਮਾਪਦੰਡ ਵਰਤ ਰਿਹਾ ਵਾ।
ਹੂੰ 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 ਹੂੰ
ਜਾਣੀ ਕਿ ਹਾਂ ਇਹਨਾਂ ਕੋਲ ਬੜਾ ਵਧੀਆ ਸਮਾਂ ਸੀ ਕਿ ਸਾਰੇ ਅਕਾਲੀ ਦਲਾਂ ਨੂੰ ਇਕੱਠੇ ਕਰ ਸਕਦੇ ਸੀ ਕਿ ਭਾਈ ਹੁਣ ਸਮਾਂ ਆ ਗਿਆ ਵਾ, ਤੁਹਾਨੂੰ ਆਪੋ ਆਪਣੇ ਚੁੱਲ੍ਹੇ ਸਮੇਟਣ ਲਈ ਕਿਹਾ ਸੀ, ਹੁਣ ਤੁਸੀਂ ਇਹ ਗੱਲਾਂ ਨਾ ਕਰੋ।
ਜੀ। ਹਾਂ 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 ਜੀ।
ਇਹ ਸਾਰਾ ਇਸ ਕਰਕੇ ਹੁਣ ਖੇਡ ਹੋਈ ਆ।
ਪਰ ਆ ਜਿਹੜੀ ਖੇਡ ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈਗਾ ਵੀ ਇਹ sukhbir badal ਨੂੰ ਬਚਾਉਣ ਦੀ ਵੀ ਗੱਲ ਆ ਗਈ ਆ, ਇਹ ਨਾ ਥੋੜ੍ਹਾ ਜਿਹਾ ਜਿੱਦਾਂ ਇਹ ਜਦੋਂ ਮੈਂ ਇਹਨੂੰ ਪੜ੍ਹਦਾ ਪਿਆ ਹੈਗਾ ਇਹਨੂੰ ਮਤੇ ਨੂੰ, ਮੈਂ ਪਹਿਲਾਂ ਵੀ ਇੱਕ ਲਾਈਨ ਬੋਲੀ, ਮੈਂ ਤੁਹਾਡੇ ਤੋਂ ਨਾ ਪਹਿਲਾਂ ਵੀ ਮੈਂ ਇਹਨੂੰ ਚਾਰ ਪੰਜ ਵਾਰੀ ਪੜ੍ਹ ਹਟਿਆ ਹੈਗਾ, ਤੇ ਇਹਦੇ ਵਿੱਚ ਨਾ ਇੱਕ ਇਹਨਾਂ ਨੇ ਲਾਈਨ ਹੋਰ ਲਿਖੀ ਹੋਈ ਆ, ਜੇ ਆਪਾਂ ਥੋੜ੍ਹਾ ਜਿਹਾ ਬਈ ਤੁਸੀਂ ਕਿੱਦਾਂ ਦੇਖਦੇ ਆ ਇਹਨੂੰ, ਕਿੱਦਾਂ ਖੋਲ੍ਹੋਗੇ ਇਸ ਗੱਲ ਨੂੰ ਭਈ ਉਹ ਅਸਲ ਵਿੱਚ ਕਹਿਣਾ ਕੀ ਚਾਹੁੰਦੇ ਆ ਪੰਜ ਪਿਆਰੇ ਜਿਨ੍ਹਾਂ ਨੇ ਅੱਜ ਇਹ ਸਾਰਾ ਫੈਸਲਾ ਕੀਤਾ ਹੈਗਾ? ਉਹ ਕਹਿੰਦੇ ਵੀ ਦੋ ਦਸੰਬਰ ਨੂੰ ਹੋਏ ਆਦੇਸ਼ ਨੂੰ ਕੋਈ ਵੀ ਧਿਰ ਇਨ ਬਿਨ ਜੇ ਨਹੀਂ ਮੰਨਣਾ ਚਾਹੁੰਦੀ ਤਾਂ ਉਹਨਾਂ ਨੂੰ ਆਪੋ ਆਪਣੀ ਸਿਆਸਤ ਮੁਬਾਰਕ ਆ, ਪਰ ਲਫ਼ਜ਼ ਲਿਖਿਆ ਨਾਲ ਉਹਨਾਂ ਨੇ ਕਹਿੰਦੇ ਪਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸਰਪ੍ਰਸਤੀ ਦਾ ਦਾਅਵਾ ਕਰਕੇ ਸੰਗਤ ਵਿੱਚ ਭਰਮ ਭੁਲੇਖੇ ਪੈਦਾ ਨਾ ਕੀਤੇ ਜਾਣ। ਜਿਹੜੀ ਆਹ ਗੱਲ ਵਾ ਵੀ ਪਰ
ਤੇ ਫਿਰ ਇਹਦੇ ਨਾਲੋਂ ਬੈਸਟ ਹੀ ਸਿੱਧੀ ਗੱਲ ਖੋਲ ਦਿੰਦੇ ਕਿ ਜਿਹੜਾ ਗੁਰੂ ਅੰਗ ਸੰਗ ਆ ਉਹਨੂੰ ਤੁਸੀਂ ਵੱਖਰਾ ਰਹਿਣ ਦਿਓ ਤੇ ਆਪਣੀ ਸਿਆਸਤ ਕਰ ਲਓ ਜਿਸ ਤਰ੍ਹਾਂ ਦੂਜੀਆਂ ਪਾਰਟੀਆਂ ਕਰਦੀਆਂ ਵਾ।
ਪਰ ਜਿਹੜੀ ਆਹ ਗੱਲ ਵਾ, ਇਹ ਇਹ ਗੱਲ ਤੋਂ ਇੱਦਾਂ ਵੀ ਵਿੱਚ ਕਈਆਂ ਨੂੰ ਲੱਗਦਾ ਹੋਊਗਾ ਕਿ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਇਹ ਜਿਹੜਾ ਫੈਸਲਾ ਕੀਤਾ ਹੈਗਾ ਬਿਲਕੁਲ ਠੀਕ ਆ, ਵੀ ਉਹਨਾਂ ਨੇ ਟੋਕ ਦਿੱਤਾ ਉਹਨਾਂ ਨੂੰ।
ਇਸ ਗੱਲ ਨੂੰ ਤੁਸੀਂ ਫੇਰ ਪੜ੍ਹੋ, ਦੁਬਾਰਾ ਪੜ੍ਹੋ, ਜਿਹੜੇ ਸੁਣਨ ਵਾਲੇ ਆ ਤੁਹਾਨੂੰ ਵੀ ਸਮਝ ਲੱਗ ਜੂ, ਫੇਰ ਪੜ੍ਹੋ।
ਜੀ।
ਫਿਰ ਉਹਦਾ ਕਹਿਣ ਤੋਂ ਭਾਵ ਤੇ ਇਹ ਹੀ ਆ ਨਾ ਫਿਰ ਕਿ ਜੇ ਤੁਸੀਂ ਉਹਨੂੰ ਬਿਨ ਨਹੀਂ ਮੰਨਣਾ ਤੇ ਫਿਰ ਆਪੋ ਆਪਣੀ ਰਾਜਨੀਤੀ ਕਰ ਲਓ ਤੇ ਜਿਹੜਾ ਗੁਰੂ ਅਕਾਲ ਤਖਤ ਆ ਉਹਨੂੰ ਇਹਦੇ ਵਿੱਚ ਨਾ ਲਿਆਓ, ਉਹਦੀ ਸਰਵਉੱਚਤਾ ਨੂੰ ਢਾਹ ਨਾ ਲਾਓ।
ਹੂੰ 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 ਜੀ।
ਤੇ ਜਦੋਂ ਸਰਵਉੱਚਤਾ ਢਾਹ ਨਾ ਲਾਈ, ਉਹਦਾ ਹੁਕਮ ਨਾ ਮੰਨਿਆ, ਤੇ ਫਿਰ ਇਹ ਆਪਣੇ ਲੈਵਲ ਤੇ ਪਾਰਟੀਆਂ ਚੱਲਣਗੀਆਂ, ਫਿਰ ਪੰਥਕ ਪਾਰਟੀਆਂ ਥੋੜਾ ਅਕਾਲ ਤਖਤ ਨੂੰ ਸਮਰਪਿਤ ਥੋੜਾ ਹੋਣਗੀਆਂ।
ਹੂੰ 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 ਮੈਨੂੰ ਲੱਗਦਾ ਕਿ
ਇਹਦੇ ਨਾਲੋਂ ਤਾਂ ਬੈਸਟ ਇਹ ਹੀ ਵੀ ਉਹ ਸਿੱਧੀ ਗੱਲ ਕਹਿ ਦਿੰਦਾ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਵੀਂ ਚੋਣ ਆਵੇਗੀ, ਨਵੇਂ ਮੈਂਬਰ ਬਣਨਗੇ, ਉਹ ਨਵਾਂ akali dal ਕਰਕੇ ਗੁਰੂ ਨੂੰ ਸਮਰਪਿਤ ਹੋ ਕੇ ਅਕਾਲ ਤਖਤ ਦੇ ਅਧੀਨ ਆਪਣੀ ਖੇਤਰੀ ਪਾਰਟੀ ਜਿਹੜੀ ਉਹਨੂੰ ਮਜ਼ਬੂਤ ਕਰ ਲੈਣਗੀਆਂ। ਤੁਸੀਂ ਦੋਵੇਂ ਹੀ ਇੱਥੋਂ ਭਗੌੜੇ ਹੋ ਚੁੱਕੇ ਜੇ ਤੇ ਤੁਸੀਂ ਇਸ ਕਰਕੇ ਆਪੋ ਆਪਣੇ ਘੋੜੇ ਭਜਾ ਲਓ, ਇਸ ਕਰਕੇ ਜਿਹੜੀ ਤੁਸੀਂ ਮੀਰੀ ਪੀਰੀ ਦੀ ਸਿਆਸਤ ਹੈ ਉਹਨੂੰ ਨਾ ਕਰੋ।
ਹੂੰ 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 ਪਰ ਗੱਲ ਇਹ ਆ ਵੀ ਜਿੱਦਾਂ ਹੁਣ ਬਾਕੀ ਧਿਰਾਂ ਹੈਗੀਆਂ ਨੇ ਜਾਂ ਸਮੁੱਚਾ khalsa panth ਕਈ ਵਾਰ ਨਜ਼ਰ ਨਹੀਂ ਆਉਂਦਾ ਹੈਗਾ ਮੂਹਰੇ ਵੀ ਕੌਣ ਧਿਰ ਇੱਦਾਂ ਦੀ ਹੋ ਸਕਦੀ ਆ, ਕਿਹੜਾ akali dal ਇੱਦਾਂ ਦਾ ਹੋ ਸਕਦਾ ਉਸ ਕਿਸਮ ਦਾ ਜਿਹੋ ਜਿਹਾ ਚਾਹੀਦਾ ਹੈਗਾ। ਸ਼ਾਇਦ ਇਸ ਕਰਕੇ ਉਹਨਾਂ ਨੂੰ ਵੀ ਐਂ ਲੱਗਦਾ ਹੋਵੇ ਵੀ ਕੋਈ ਨਹੀਂ, ਹਾਲੇ ਇੱਦਾਂ ਗੱਲ ਖੁੱਲ੍ਹੀ ਰੱਖ ਛੱਡੋ।
ਸੱਜਣ, ਹਾਲਾਤ ਐਸੇ ਆ ਵੀ ਸਿੱਖੀ ਆ ਜਿਹੜੀ ਉਹ ਮਾਡਰਨ ਹੋ ਗਈ ਆ।
ਜੀ।
ਸਿੱਖੀ ਕਮਾਉਣੀ ਗੁਰੂ ਸਾਹਿਬ ਨੇ ਬੜੀ ਸੌਖੀ ਸੀ। ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨਾ, ਗੁਰੂ ਅੱਗੇ ਅਰਦਾਸ ਕਰਨੀ, ਕਿਰਤ ਕਰਨੀ, ਵੰਡ ਛਕਣਾ, ਨਾਮ ਜਪਣਾ।
ਜੀ।
ਪਰ ਮੈਂ ਆ ਮਸਤੂਆ ਨੇ ਕੱਲ ਪਰਸੋਂ ਇੱਕ ਇਸੇ ਤਰ੍ਹਾਂ ਦੇ ਪ੍ਰੋਗਰਾਮ ਸੀ, ਮੈਂ ਉਹ ਜਦੋਂ ਸੁਣ ਰਿਹਾ ਸਾਂ ਤੇ ਤੁਹਾਡੇ ਸਾਹਮਣੇ ਤੁਸੀਂ ਕਿਹਾ ਕਿ akali dal ਕਿਹੋ ਜਿਹਾ ਹੋਵੇ, ਕੌਣ ਹੋਵੇ ਤੇ ਕੌਣ ਆਉਣ।
ਜੀ, ਹਾਂਜੀ।
ਹੁਣ ਭਾਰਤ ਦੇ ਵਿੱਚ ਜਿਹੜੀਆਂ ਹਕੂਮਤਾਂ ਵਾ ਉਹ ਸਾਡੇ ਉੱਤੇ, ਸਾਡੇ akali dal ਵੀ ਉਹ ਸਥਾਪਿਤ ਕਰਦੀਆਂ ਰਹੀਆਂ ਨੇ।
ਹੂੰ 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 ਜੀ।
ਇੱਕ ਸਾਡੇ ਲੀਡਰ ਏਡੇ ਨਿਕੰਮੇ ਹੋ ਗਏ, ਵੇਖੋ ਕਿੰਨੀਆਂ ਕਿਤਾਬਾਂ ਛਪੀਆਂ, ਕਿੰਨੀਆਂ ਅਖਬਾਰਾਂ ਦੇ ਵਿੱਚ ਸਾਡੇ ਪਹਿਲੇ ਅਕਾਲੀ ਸੀ ਜਿਹੜੇ ਉਹਨਾਂ ਦੇ ਉੱਤੇ ਆਇਆ ਵੀ ਜਿੰਨਾ ਵੀ ਕੌਮ ਦਾ ਨੁਕਸਾਨ ਹੈ ਇਹਨਾਂ ਬੰਦਿਆਂ ਨੇ ਕਰਾਇਆ ਵਾ, ਅਕਾਲ ਤਖਤ ਤੇ ਹਮਲਾ ਇਹਨਾਂ ਕਰਾਇਆ ਵਾ।
ਜੀ। ਹੂੰ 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 ਹੂੰ
ਜਦੋਂ ਅਸੀਂ ਸਿੱਖੀ ਜੀਵਨ ਜੀਨੇ ਆ ਤੇ ਅਸੀਂ ਕਹਿੰਦੇ ਆ ਕਿ ਬੀਤ ਗਏ ਦੀ ਸਮੇਂ ਨੂੰ ਵੀ ਨਹੀਂ ਵਿਚਾਰਨਾ ਚਾਹੀਦਾ ਤੇ ਆਉਣ ਵਾਲੇ ਦੀ ਵੀ ਨਹੀਂ ਗੱਲ ਕਰਨੀ ਚਾਹੀਦੀ, ਵਰਤਮਾਨ ਦੇ ਵਿੱਚ ਜੀਵਨ ਜੀਣਾ ਚਾਹੀਦਾ ਵਾ।
ਜੀ।
ਇਹਨਾਂ ਬੰਦਿਆਂ ਨੇ ਕੀ ਕੀਤਾ, ਇੱਕ ਤੇ ਆਪਣੇ ਵੱਡੇ ਵਡੇਰਿਆਂ ਦੇ ਜਿਹੜੇ ਹੱਡ ਸੀ ਉਹਨਾਂ ਨੂੰ ਵੇਚ-ਵੇਚ ਕੇ ਆਪਣੇ ਗਲ ਉਹਨਾਂ ਦੇ ਜਿਹੜੇ ਖੱਫਣ ਸੀ ਉਹ ਪਾ ਕੇ ਕਿ ਅਸੀਂ ਉਹ ਉਹਨਾਂ ਦੀ ਉਹਨਾਂ ਦੀ ਜਾਇਦਾਦ ਆਏ ਤੇ akali dal ਤੇ ਅਸੀਂ ਉਹਨਾਂ ਦੇ ਬੱਚੇ ਆ।
ਜੀ ਜੀ। ਹੂੰ ਹੂੰ ਹੂੰ।
ਵਰਤਮਾਨ ਸਿੱਖ ਕਿਸੇ ਨੂੰ ਤਿਆਰ ਹੀ ਨਹੀਂ ਹੋਣ ਦਿੱਤਾ।
ਹਾਂਜੀ ਹਾਂ, ਬਸ ਆਹੀ।
ਤੇ ਬਾਦਲ ਸਾਹਿਬ ਵੀ ਇਹੋ ਜਿਹਾ ਸ਼ਾਤਰ ਦਿਮਾਗ ਹੀ, ਉਹਨੇ ਸੋਚਿਆ ਇਸ ਤਰ੍ਹਾਂ ਕਾਬੂ ਆਏ ਤੇ ਉਹ ਨਾਲੇ ਆਪਣੇ ਬੱਚੇ ਨੂੰ ਅੱਗੇ ਲਾਈ ਗਿਆ ਤੇ ਨਾਲੇ ਸਾਰਿਆਂ ਦੇ ਇਹਨਾਂ ਦੇ ਉਹਨੇ ਸੈੱਟ ਕਰਤੇ ਤੇ ਅੱਗੇ ਬੋਲਣ ਨਾ ਦਿੱਤਾ।
ਹੂੰ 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 ਜੀ।
ਹੁਣ ਜਦੋਂ ਤੁਸੀਂ ਗੱਲ ਕਰਦੇ ਜੇ ਵੀ ਕਿਹੋ ਜਿਹਾ ਹੋਵੇ, ਤੁਹਾਡੇ ਸਾਹਮਣੇ ਪਹਿਲਾਂ ਤੁਹਾਡੇ ਵਰਗਾ ਮੀਡੀਆ ਹੀ ਜਿਹੜਾ ਇਹ ਨਹੀਂ ਸੀ ਹੈਗਾ।
ਜੀ
ਜਿਵੇਂ ਕਿਸਾਨੀ ਦੇ ਵਿੱਚ ਹੁੰਦਾ ਰਿਹਾ ਨਾ, ਜਿਹਨੂੰ ਗੋਦੀ ਮੀਡੀਆ ਆਂਦੇ ਸੀ, ਅੱਜ ਵੀ ਉਹ ਸਾਡੇ ਮਗਰ ਸਾਡੇ ਧਰਮ ਦੇ ਵਿੱਚ ਵੀ ਪਿਆ ਵਾ।
ਜੀ ਜੀ ਪੂਰੀ ਹਾਂਜੀ।
ਉਹਦੇ ਵਿੱਚ ਉਹ ਗੱਲਾਂ ਉਹ ਕਰਦੇ ਨੇ ਜਿਹੜੀਆਂ ਸਾਨੂੰ ਵਾਜਬ ਹੀ ਨਹੀਂ ਆ।
ਜੀ।
ਮੈਂ ਦੋ ਤਿੰਨ ਗੱਲਾਂ ਸੁਣ ਰਿਹਾ ਹਾਂ, ਉਹਨਾਂ ਉਹ ਸ਼੍ਰੋਮਣੀ ਕਮੇਟੀ ਦੇ ਅਧੀਨ ਹੀ ਅਕਾਲ ਤਖਤ ਨੂੰ ਲਈ ਆ ਰਹੇ ਆ। ਸਾਡੀਆਂ ਪਰੰਪਰਾਵਾਂ ਜਿਹੜੀਆਂ ਸਾਡੀਆਂ ਧਾਰਮਿਕ ਗਤੀਵਿਧੀਆਂ ਵਾ, ਜਾਂ ਜਿਹੜੀਆਂ ਜਿਹੜੀਆਂ ਅਸੀਂ ਹੁਣੇ ਤੁਹਾਡੇ ਨਾਲ ਮੈਂ ਗੱਲ ਕਰਕੇ ਹਟਿਆ ਵੀ ਸਾਡੀ ਧਾਰਮਿਕ ਅੰਦਰ ਦੀ ਆਸਥਾ ਵਾ ਜਿਹੜੀ ਜਿਹੜੀ ਸਾਡੀ ਗੁਰੂ ਦੇ ਉੱਤੇ ਸ਼ਰਧਾ ਵਾ, ਭਾਵਨੀ ਆ, ਉਹਨਾਂ ਨੂੰ ਵੀ ਇਹਨਾਂ ਦੇ ਕਬਜ਼ੇ 'ਚ ਲਈ ਆ ਰਹੇ ਆ।
ਜੀ ਹੂੰ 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 ਜੀ ਜੀ ਸ਼੍ਰੋਮਣੀ ਕਮੇਟੀ ਦੇ ਹੀ ਹਾਂ।
ਤੇ ਉਹ ਲਾਈਵ ਉਹਨਾਂ ਬੰਦਿਆਂ ਨੂੰ ਕਰਦੇ ਨੇ ਜਿਨ੍ਹਾਂ ਨੇ ਉਹ ਗੱਲਾਂ ਬੋਲਣੀਆਂ ਹੁੰਦੀਆਂ, ਜਿਨ੍ਹਾਂ ਨੂੰ ਸਿੱਖੀ ਕਮਾਉਣੀ ਨਹੀਂ ਹੁੰਦੀ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਸਿੱਖੀ ਹੈ ਕੀ ਆ।
ਜੀ ਜੀ ਸਿਧਾਂਤ ਨਹੀਂ ਪਤਾ।
ਤੇ ਉਹ ਨਾਮਜ਼ਦ ਹੋ ਗਏ ਆ ਸਿਰਫ ਆਪਣੇ ਵੱਡਿਆਂ ਵਡੇਰਿਆਂ ਦੇ ਨਾਂ ਤੇ।
ਜੀ। ਹੂੰ ਹੂੰ ਜੀ ਜੀ
ਹੁਣ ਤੁਹਾਡੇ ਸਾਹਮਣੇ ਉਹ ਜਦੋਂ ਮੈਂ ਕੱਲ ਮਸਤੂਆਣਿਆ ਪ੍ਰੋਗਰਾਮ ਸੁਣ ਰਿਹਾ ਤੇ ਉਦੋਂ ਵੀ ਮੇਰੇ ਦਿਮਾਗ ਦੇ ਵਿੱਚ ਇੱਕ ਆ ਰਿਹਾ ਵੀ ਗੁਰੂ ਸਾਹਿਬ ਜੀ ਆਮ ਪਾਰਟੀ ਲੋਕਾਂ ਨੇ ਬਣਾਈ,
ਜੀ
ਲੋਕਾਂ ਨੇ ਆਮ ਪਾਰਟੀ ਨੂੰ ਕਾਮਯਾਬ ਕਰਕੇ ਸਰਕਾਰ ਬਣਾਤੀ, ਲੋਕਾਂ ਨੇ ਚੁਣੀ ਹੈ ਨਾ ਉਹ ਪਾਰਟੀ।
ਜੀ ਹਾਂਜੀ ਹਾਂਜੀ।
ਕੱਲ ਚੋਣ ਹੋਈ ਤਰਨ ਤਾਰਨ ਮੈਂਬਰ ਪਾਰਲੀਮੈਂਟ ਦੀ, ਲੋਕਾਂ ਨੇ ਉਹਨੂੰ ਆਜ਼ਾਦ ਜਿਤਾਤਾ।
ਹੂੰ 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 ਜੀ।
ਇਸੇ ਤਰ੍ਹਾਂ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜਦੋਂ ਕਿਤੇ, ਪਹਿਲੀ ਤੇ ਗੱਲ ਇਸ ਹਕੂਮਤ ਨੇ ਕਰਾਉਣੀ ਨਹੀਂ ਆ, ਉਹਨਾਂ ਨੂੰ ਪਤਾ ਵਾ ਵੀ ਏਡੇ ਨਿਕੰਮੇ ਹੋਰ ਨਹੀਂ ਆ ਸਕਦੇ, ਜਿੰਨਾ ਇਹ ਨੁਕਸਾਨ ਕਰ ਰਹੇ ਨੇ ਹੋਰ ਕਿਸੇ ਨੇ ਨਹੀਂ ਕਰਨਾ,
ਹੂੰ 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 ਫਿੱਟ ਪੈਂਦੇ ਉਹਨਾਂ ਨੂੰ।
ਉਹਨਾਂ ਨੂੰ ਫਿੱਟ ਨੇ।
ਜੀ।
ਤੇ ਇਹ ਵੀ ਮੀਰਜ਼ਾਦੇ ਇਦਾਂ ਦੇ ਆ ਵੀ ਵੇਖ ਲਓ ਤੁਸੀਂ, ਬੁੱਢੇ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਹੋ ਗਏ ਆ, ਕਿਤੇ ਇਹਨਾਂ ਦੇ ਦਿਮਾਗ 'ਚ ਨਹੀਂ ਆਉਂਦੀ, ਕਿਤੇ ਇਹਨਾਂ ਮਤਾ ਪਾ ਕੇ ਨਹੀਂ ਦਿੱਤਾ ਵੀ ਇਹਦੀ ਚੋਣ ਹੋਣੀ ਚਾਹੀਦੀ ਆ।
ਹੂੰ ਹੂੰ ਜੀ ਜੀ
ਤੇ ਉਹ ਇਸ ਕਰਕੇ ਜਦੋਂ ਸ਼੍ਰੋਮਣੀ ਕਮੇਟੀ ਚੋਣ ਹੋਈ, akali dal ਨਵਾਂ ਆਪੇ ਉੱਭਰ ਕੇ ਆ ਜਾਣਾ।
ਜੀ। ਅੱਛਾ, ਜਿਹੜੀ ਤੁਸੀਂ ਨਾ ਪਹਿਲਾਂ ਗੱਲ ਕਰਕੇ ਹਟੇ ਹੈਗੇ ਆ ਵੀ ਚੰਗੀ ਤਰ੍ਹਾਂ ਜਿਹੜੇ ਸਾਡੇ ਦਰਸ਼ਕ ਹੈਗੇ ਆ, ਜਿਹੜੀ ਉਹ ਲਾਈਨ ਹੈਗੀ ਆ, ਪਰ ਲਫ਼ਜ਼ ਜਿਹੜਾ ਹੈਗਾ, ਜਿਹੜਾ ਅੱਜ ਵਾਲੇ ਮਤੇ 'ਚ ਹੈਗਾ ਆ, ਉਹਨੂੰ ਤੁਸੀਂ ਖੋਲ੍ਹਿਆ ਹੈਗਾ। ਮੈਨੂੰ ਲੱਗਦਾ ਕਿ ਪੰਨੂ ਸਾਹਿਬ, ਜਦੋਂ ਆਪਾਂ ਥੋੜ੍ਹੀ ਜਿਹੀ ਥੋੜ੍ਹੀ ਕੁ ਜਿਹੀ ਮੈਨੂੰ ਲੱਗਦਾ ਥੋੜ੍ਹਾ ਜਿਹਾ ਪਿੱਛੇ ਚੱਲ ਜਾਂਦੇ ਹਾਂ ਤੇ ਆਪਾਂ ਦੇਖਦੇ ਹਾਂ ਕਿ sukhbir badal ਹੋਰਾਂ ਨੂੰ jathedar gargajj ਸਾਹਿਬ ਨੇ ਅਕਾਲ ਤਖ਼ਤ ਸਾਹਿਬ ਬੁਲਾ ਕੇ ਤੇ ਸਰੋਪਾ ਦੇ ਕੇ ਸਨਮਾਨਿਤ ਵੀ ਕੀਤਾ ਕੀਤਾ ਸੀਗਾ ਨਾ ਜੀ, ਤੇ ਸਰਪ੍ਰਸਤੀ ਦੇ ਦਿੱਤੀ ਸੀਗੀ। ਇੱਕ ਪਾਸੇ ਆਹ ਗੱਲ ਹੁੰਦੀ ਹੈ ਕਿ ਜਿਹੜੇ ਦੋ ਦਸੰਬਰ ਦੇ ਹੁਕਮਨਾਮਿਆਂ ਤੋਂ ਭਗੌੜੇ ਹੈਗੇ ਆ ਭਈ ਨਹੀਂ ਉੱਤੇ ਆਉਂਦੇ ਹਨ ਜੀ, ਉਹ ਆਪ ਆਪੋ ਆਪਣੀ ਮਰਜ਼ੀ ਨਾਲ ਲੱਗੇ ਰਹਿਣ। ਜੇ ਉਹ ਲੱਗੇ ਰਹਿਣ ਤਾਂ ਫਿਰ ਉਹਨਾਂ ਨੂੰ ਸੱਦ ਕੇ ਫਿਰ ਉਹਨਾਂ ਨੂੰ ਸਨਮਾਨਿਤ ਕਿਉਂ ਕੀਤਾ ਜਾਂਦਾ ਹੈ ਨਾ ਜੀ, ਉਹਨਾਂ ਨੂੰ ਫਿਰ ਸਰੋਪਾ ਕਿਉਂ ਦਿੱਤਾ ਜਾਂਦਾ ਹੈਗਾ? ਇੱਦਾਂ ਹੀ ਹੁਣ ਜਦੋਂ ਦੋ ਦਸੰਬਰ ਦੇ ਹੁਕਮਾਂ ਦੇ ਮੁਤਾਬਕ ਪੰਜ ਮੈਂਬਰੀ ਕਮੇਟੀ ਨਵੀਂ ਭਰਤੀ ਕਰਕੇ ਚੋਣ ਪ੍ਰਕਿਰਿਆ ਕਰਨ ਡਈ ਆ, ਤਾਂ ਅਕਾਲੀ ਦਲਾਂ ਦੀ ਏਕਤਾ ਦਾ ਵਾਸਤਾ ਪਾ ਕੇ ਤੇ ਮਾਣਯੋਗ ਜਥੇਦਾਰ ਜੀ ਕਹਿਣ ਡਏ ਆ, ਕਹਿੰਦੇ ਵੀ ਕੋਈ ਵੀ ਧਿਰ ਅਕਾਲ ਤਖ਼ਤ ਸਾਹਿਬ ਦੀ ਸਰਪ੍ਰਸਤੀ ਦਾ ਦਾਅਵਾ ਨਾ ਕਰੇ। ਸੋ ਮੈਨੂੰ ਲੱਗਦਾ ਕਿ ਇਹ ਗੱਲ ਵਾਕਈ ਜਿੱਦਾਂ ਤੁਸੀਂ ਪਹਿਲਾਂ ਕਹਿ ਕੇ ਹਟੇ ਹੋ ਕਿ sukhbir badal ਨੂੰ ਵੀ ਐਨ ਬਚਾ ਕੇ ਰੱਖ ਲਿਆ ਅਗਲਿਆਂ ਨੇ ਕਿ ਤੁਸੀਂ ਵੀ ਆਪਦੇ ਅਹੁਦੇ ਦੇ ਉੱਪਰ ਕਾਇਮ ਰਹੋ ਤੇ ਆਪਣਾ ਕੰਮ ਕਰੀ ਚੱਲੇ ਜਾਓ। ਤੇ ਜਿਹੜੀ ਨਵੀਂ ਧਿਰ ਹੈਗੀ ਆ, ਨਵੀਂ ਭਰਤੀ ਕਰਨ ਵਾਲੇ ਆ, ਉਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਪਹਿਲਾਂ ਜਿਹੜੀ ਗੱਲ ਤੁਸੀਂ ਮੈਨੂੰ ਪਹਿਲੀ ਪੁੱਛੀ, ਰਹਿਣੀ ਰਹੇ ਰਹਿਣੀ ਰਹੇ ਸਿੱਖ ਨੂੰ
ਜੀ ਸੋਈ ਸਿੱਖ ਮੇਰਾ ਜੀ, ਰਹਿਣੀ ਰਹੇ ਸੋਈ ਸਿੱਖ ਮੇਰਾ। ਜੀ ਜੀ
ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ।
ਜੀ, ਵਾਕਈ ਵਾਕਈ
ਜੇ ਤੇ ਹੁਣ ਵੇਖੋ, ਇਹ ਸਵੇਰੇ ਗੱਲ ਕੋਈ ਕਰਦੇ ਆ, ਸ਼ਾਮ ਨੂੰ ਕੋਈ ਕਰਦੇ ਨੇ,
ਜੀ
ਸਾਰੀਆਂ ਗੱਲਾਂ ਰਿਕਾਰਡ ਚ ਆਉਣੀਆਂ ਨੇ
ਜੀ।
ਤੇ ਇਹਨਾਂ ਦੀਆਂ ਸਾਰੀਆਂ ਗੱਲਾਂ ਦੀ ਸਮਝ ਲੱਗਦੀ ਜਾਂਦੀ ਆ ਲੋਕਾਂ ਨੂੰ। ਜਦੋਂ ਅਕਾਲ ਤਖਤ ਦਾ ਜਥੇਦਾਰ ਜਿਹੜਾ ਜਿਹਨੂੰ ਗੜ੍ਹ ਗੱਜ ਕਹਿੰਦੇ ਨੇ, ਜਦੋਂ ਉਹਨੇ ਉਹਨੂੰ ਮੰਨਦੇ ਹੀ ਨਹੀਂ ਲੋਕ, ਤੇ ਉਹ ਫਿਰ ਵੇਖੋ ਬਦੋ ਬਦੀ ਦਾ ਜਥੇਦਾਰ ਬਣ ਕੇ ਬਹਿ ਗਿਆ।
ਹੂੰ ਹੂੰ ਹੂੰ
ਇੱਕ ਦਿੱਲੀ ਦਾ ਬੰਦਾ ਜਿਹਨੇ ਉਹਨੂੰ ਪ੍ਰਮੋਟ ਕੀਤਾ ਵਾ,
ਹੂੰ ਹੂੰ ਹੂੰ
ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਪਹਿਲਾਂ ਘਰ ਨੂੰ ਚੱਲ ਜਾਂਦਾ ਤੇ ਹੁਣ ਆਣ ਕੇ ਉਹਨੂੰ ਸਰੋਪੇ ਲੈਂਦਾ ਵੀ ਆ ਤੇ ਦਿੰਦਾ ਵੀ ਆ।
ਹੂੰ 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 ਜੀ।
ਇਹਨਾਂ ਤੇ ਸਿੱਖੀ ਦਾ ਮਖੌਲ ਬਣਾ ਕੇ ਰੱਖਤਾ ਵਾ, ਨਾ ਡਰਦੇ ਆ ਗੁਰੂ ਘਰ ਤੋਂ, ਸਤਿਗੁਰ ਜਾਣੇ, ਪਤਾ ਨਹੀਂ ਅੰਦਰ ਇਹਨਾਂ ਦੇ ਗਿਆਨ ਕਿਹੋ ਜਿਹਾ ਵਾਹਿਗੁਰੂ ਨੇ ਪਾਇਆ ਵਾ।
ਹੂੰ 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 ਪਰ ਕਈ ਮੈਂ ਵੇਖਣ ਡਿਆ ਇੱਦਾਂ ਵੀ ਸਿੱਖ ਕੌਮ ਦੇ ਵਿੱਚ ਸਤਿਕਾਰ ਵੀ ਕਾਫੀ jathedar gargajj ਹੋਰਾਂ ਦਾ ਹੈਗਾ ਵੀ ਪਹਿਲੇ ਜਿਹੜੇ ਜਥੇਦਾਰ ਸੀਗੇ ਉਹਨਾਂ ਨਾਲੋਂ ਕਹਿੰਦੇ ਥੋੜ੍ਹਾ ਜਿਹਾ ਵੱਖਰਾ ਹੋ ਕੇ ਵਿਚਰਦੇ ਆ, ਇਹ ਪੰਥਕ ਸਫਾਂ ਦੇ ਵਿੱਚ ਜਾ ਜਾ ਕੇ ਵਿਚਰਦੇ ਆ, ਇਹ ਬੱਚਿਆਂ ਦੇ ਸਿਰਾਂ ਦੇ ਉੱਪਰ ਦਸਤਾਰਾਂ ਵੀ ਆਪਣੇ ਹੱਥੀਂ ਸਜਾਉਂਦੇ ਆ, ਇਹ ਪਿੰਡਾਂ 'ਚ ਜਿੱਥੇ ਦਸਤਾਰ ਸਿਖਲਾਈ ਕੈਂਪ ਚੱਲਦੇ ਆ ਉੱਥੇ ਵੀ ਜਾ ਜਾ ਕੇ ਹਾਜ਼ਰੀਆਂ ਭਰ ਕੇ ਆਉਂਦੇ ਆ। ਪਹਿਲਿਆਂ ਨਾਲੋਂ ਕਹਿੰਦੇ ਵੱਖਰੇ ਆ ਥੋੜ੍ਹਾ ਜਿਹਾ, ਇਹ ਵਧੀਆ ਲੱਗਦੇ ਕਈਆਂ ਨੂੰ।
ਵੇਖੋ ਸੱਜਣ, ਜਿਹੜੇ ਉਹਨੇ ਅੱਜ ਵੀ ਫੈਸਲੇ ਕੀਤੇ, ਜਿਹੜੀ ਚੰਗੀ ਗੱਲ ਹੈ ਉਹਨੂੰ ਚੰਗੀ ਕਹਿਣੀ ਪਊਗੀ।
ਜੀ।
ਅੱਜ ਵੀ ਉਹਨੇ ਮੰਤਰੀ ਨੂੰ ਆਖਿਆ ਵੀ ਕੁਝ ਗੁਰਦੁਆਰਿਆਂ ਦਾ ਹੀ ਤੁਰ ਕੇ ਜਾ ਤੇ ਉਹ ਸੜਕਾਂ ਬਣਾ।
ਹਾਂਜੀ।
ਜਦੋਂ ਸਿਆਸੀ ਫਰੰਟ ਤੇ ਕਿਸੇ ਵਾਸਤੇ ਵੀ ਬੰਦਾ ਜਦੋਂ ਉੱਤੇ ਕਾਬਜ ਹੁੰਦਾ ਵਾ ਜਾਂ ਉੱਤੇ ਆਪਣੀ ਦਿੱਖ ਬਣਾਉਣੀ ਚਾਹੁੰਦਾ ਵਾ, ਤੇ ਉਦੋਂ ਬਹੁਤ ਫਾਰਮੂਲੇ ਵਰਤਦਾ ਵਾ, ਉਦੋਂ ਬੜੇ ਚਾਰ ਚਫੇਰੇ ਦੀ ਸਲਾਹ ਵੀ ਲੈਂਦਾ ਵਾ।
ਹੂੰ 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 ਜੀ। ਜੀ।
ਪਰ ਇਸ ਟਾਈਮ ਹੈ ਜਿਹੜਾ ਸਮਾਂ ਇਹਨਾਂ ਦਾ, ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਹੀਂ ਹੋ ਰਹੀ, ਇਹ ਸਮਝ ਨਹੀਂ ਰਹੇ, ਇਹ ਆਪਣੇ ਆਪ ਲੱਗੇ ਜਾ ਰਹੇ ਨੇ। ਤੇ ਜਿਹੜੀ ਗੁਰੂ ਨਾਨਕ ਨਾਮ ਲੇਵਾ ਸੰਗਤ ਉਹ ਇਹਨਾਂ ਕੋਲ ਬਹੁਤ ਦੂਰ ਹੋ ਚੁੱਕੀ ਆ, ਜਿੰਨੀਆਂ ਚੋਣਾਂ ਆਈਆਂ ਜਾਂ ਤੁਸੀਂ ਕਿਸੇ ਕੰਮ 'ਚ ਵੇਖ ਲਓ।
ਜੀ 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 ਜੀ। ਤੇ ਆਪਾਂ ਥੋੜ੍ਹਾ ਜਿਹਾ ਜਿਹੜਾ ਬੀਤੀ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਹੋਇਆ ਹੈਗਾ, ਉਹਦੇ ਸੰਬੰਧ ਵਿੱਚ ਵੀ ਦੋ ਚਾਰ ਗੱਲਾਂ ਮੈਂ ਕਹਿੰਦਾ ਹੋ ਜਾਣ।
ਸੱਜਣ, ਉਹਦੇ ਬਾਰੇ ਆਪਾਂ ਪਹਿਲਾਂ ਦੱਸ ਗਏ ਆ ਵੀ ਕੁਝ ਅਧਿਕਾਰ ਆ ਜਿਹੜੇ ਫੈਸਲੇ ਉਹ ਇਹਨਾਂ ਦੇ ਨਹੀਂ ਹੈਗੇ ਕਰਨ ਦੇ ਯੋਗ ਏ।
ਹੂੰ ਹੂੰ ਜੀ।
ਅੱਛਾ, ਉੱਥੇ ਜਦੋਂ ਇਹ ਇਜਲਾਸ ਸੱਦਦੇ ਆ, ਜੇ ਇਹਨਾਂ ਨੇ ਉਹ ਇਜਲਾਸ ਦੇ ਵਿੱਚ ਕੋਈ ਚੰਗਾ ਕਰਮ ਕਰਨਾ ਹੀ ਆ ਤੇ ਸਾਰੇ ਮੈਂਬਰਾਂ ਕੋਲ ਲਿਖਤੀ ਰੂਪ ਦੇ ਵਿੱਚ ਸੁਝਾਅ ਲੈਣ,
ਜੀ, ਠੀਕ ਆ ਜੀ।
ਉਹ ਸੁਝਾਅ ਲੈ ਕੇ ਫਿਰ ਆਪਣੀ ਐਗਜ਼ੈਕਟਿਵ ਦੇ ਵਿੱਚ ਵਿਚਾਰਨ,
ਜੀ,
ਫਿਰ ਉਹਦੇ ਫੈਸਲੇ ਕਰਨ, ਤੇ ਉਹ ਜਿਹੜਾ ਫੈਸਲਾ ਵਾ ਉਹ ਫਿਰ ਸੰਗਤ ਦੇ ਅੱਗੇ ਵੇਖਣ ਵੀ ਸੰਗਤ ਪ੍ਰਵਾਨ ਕਰਦੀ ਆ ਕਿ ਨਹੀਂ ਕਰਦੀ।
ਹੂੰ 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 ਜੀ ਜੀ।
ਪਰ ਇਹ ਤੇ ਜਿਹੜੀ ਚਿੱਠੀ ਜਿਹੜੀ ਨਹੀਂ ਹੁੰਦੀ, ਜਿਸ ਤਰ੍ਹਾਂ ਉਹ ਪਹਿਲਾਂ ਇੱਕ ਨਰੈਣ ਸਿੰਘ ਸੀ, ਉਹਨੂੰ ਪੰਥ ਚੋਂ ਹੀ ਖਾਰਜ ਕਰਤਾ ਤੇ ਜਥੇਦਾਰ ਨੇ ਚੁੱਪ ਕਰਕੇ ਆਪਦੇ ਕੋਲ ਰੱਖ ਲਈ ਵੀ ਠੀਕ ਆ ਮੈਂ ਕਰ ਸਕਦਾ ਵਾਂ।
ਹੂੰ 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 ਜੀ।
ਇਹਦੇ ਇੰਨੇ ਗਲਤ ਜ਼ਿਆਦੇ ਕੰਮ ਕਰਨ ਲਏ ਆ ਵੀ ਇਹਨਾਂ ਨੂੰ ਸਤਿਗੁਰ ਜਾਣੇ। ਸਿਰਫ ਮੈਂ ਤੁਹਾਨੂੰ ਕਿਹਾ ਵੀ ਇਹ ਬਣਾਏ ਇਸ ਕਰਕੇ ਆ ਵੀ ਪਰਿਵਾਰਵਾਦ ਦਾ ਕਰਕੇ, ਕੁਝ ਕੁਝ ਜਿਹੜੇ ਇਹਨਾਂ ਨੂੰ ਚਾਹੀਦਾ ਵੀ ਇਹ ਸਾਡੇ ਪਰਖੇ ਹੋਏ ਆ, ਇਹ ਸਾਡੇ ਨਾਲ ਹੀ ਰਹਿਣੇ ਆ, ਜਿਨ੍ਹਾਂ ਨੂੰ ਕੋਈ ਏਡਾ ਗੁਰਮਤ ਦੀ ਸੂਝ-ਬੂਝ ਨਹੀਂ ਹੈਗੀ, ਉਹ ਬੰਦੇ ਬਣਾਏ ਨੇ ਇਹਨਾਂ।
ਜੀ।
ਉਹ ਆਓ ਜੀ ਤੇ ਜਾਓ ਜੀ ਵਾਲੇ ਹਾਲਾਤ ਉਹਨਾਂ ਦੇ ਬਣੇ ਰਹਿੰਦੇ ਆ।
ਫਿਰ ਪੰਨੂ ਸਾਹਿਬ, ਇਦਾਂ ਦੇ ਹਾਲਾਤਾਂ ਦੇ ਵਿੱਚ khalsa panth ਕੀ ਕਰੇ ਫਿਰ ਹੁਣ?
khalsa panth ਆ, ਵੇਖੋ ਵੋਟ ਦਾ ਰਾਜ ਆ, ਹਰ ਵਾਰੀ ਲੋਕ ਇਹਨਾਂ ਦੇ ਉਲਟ ਉਲਟ ਵੋਟ ਪਾਉਂਦੇ ਨੇ।
ਜੀ।
ਕਿੰਨੀਆਂ ਵਿਧਾਨ ਸਭਾ ਦੀਆਂ ਹੋਈਆਂ, ਅੱਜ ਆ ਤਰਨਤਾਰਨ ਦੀ ਜਿਮਨੀ ਚੋਣ ਹੋਈ, ਵੇਖੋ ਲੋਕਾਂ ਮੂੰਹ ਨਹੀਂ ਲਾਉਣਾ ਇਹਨਾਂ ਨੂੰ।
ਹੂੰ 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 ਜੀ।
ਲੋਕ ਤਾਂ ਇਹੀ ਕਰ ਸਕਦੇ ਆ ਨਾ, ਸਾਡਾ ਡੈਮੋਕ੍ਰੇਸੀ ਜਿਹੜਾ ਰਾਜ, ਉਹਦੇ ਵਿੱਚ ਵੋਟ ਹੈ ਤੇ ਵੋਟ ਸ਼ਕਤੀ ਵਰਤ ਸਕਦੇ ਨੇ।
ਪਰ ਅਕਾਲ ਤਖ਼ਤ ਸਾਹਿਬ ਦੀ ਗੱਲ ਮੈਂ ਅਸਲ 'ਚ ਚਾਹੁੰਦਾ ਹੈਗਾ ਵੀ ਅਕਾਲ ਤਖ਼ਤ ਸਾਹਿਬ ਦੇ ਉੱਪਰ ਦੇਖੋ, ਉਹ ਤੇ ਹੁਣ ਜਿੱਦਾਂ ਤੁਸੀਂ ਪਹਿਲਾਂ ਕਹਿ ਕੇ ਹਟਿਓ ਕਿ ਮੀਡੀਆ ਦੇ ਰਾਹੀਂ ਵੀ ਇੱਦਾਂ ਪ੍ਰਚਾਰਿਆ ਜਾਂਦਾ ਵੀ ਸਾਰਾ ਕੁਝ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੀ ਆ ਅਕਾਲ ਤਖ਼ਤ ਸਾਹਿਬ ਵੀ, ਪਰ ਅਕਾਲ ਤਖ਼ਤ ਸਾਹਿਬ ਤੇ ਇੱਕ ਆਜ਼ਾਦ ਹੈਗਾ ਨਾ ਜੀ ਸਾਰਾ ਕੁਝ, ਮਤਲਬ ਉੱਥੇ ਉਹਦੇ ਵਾਸਤੇ khalsa panth ਕੀ ਕਰੇ ਜਾਂ ਕਿਹੋ ਜਿਹੀ ਕੋਈ ਜਦੋਜਹਿਦ ਹੁੰਦੀ ਤੁਹਾਨੂੰ ਕੋਈ ਨਜ਼ਰ ਆਉਂਦੀ ਹੈ ਵੀ ਅਕਾਲ ਤਖ਼ਤ ਸਾਹਿਬ ਦੇ ਉੱਪਰ ਵਧੀਆ ਜਥੇਦਾਰ ਸਾਹਿਬਾਨ ਹੋਣ?
ਉਹ ਵੇਖੋ ਕਿਉਂ ਏਦਾਂ ਕਰ ਰਹੇ ਜੀ, ਇਹਨਾਂ ਬੰਦਿਆਂ ਨੇ ਲਾਉਣੇ ਆ ਤੇ ਇਹ ਬੰਦੇ ਆਪਣੀਆਂ ਮਨਮਤੀਆਂ ਕਰ ਰਹੇ ਨੇ।
ਹੂੰ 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 ਜੀ। ਇਹ
ਇਹਨਾਂ ਕੋ ਕੀ ਭਲਾਈ ਚਾਹੁੰਦੇ ਜੇ? ਉਹ ਤੇ ਜਿੱਦਣ ਕਿਤੇ ਚੋਣ ਹੋਊਗੀ, ਅਸੀਂ ਵੋਟ ਸ਼ਕਤੀ ਦੇ ਅੰਦਰ ਕਾਬੂ ਆਏ ਪਏ ਆ, ਜਿੱਦਣ ਚੋਣ ਹੋਊਗੀ ਉਦਣ ਆਪਣੇ ਚੰਗੇ ਨੌਜਵਾਨ ਜਿਹੜੇ ਉਹਨਾਂ ਨੂੰ ਖਿਲਾਰੋ, ਉਹ ਜਿਹੜੇ ਲੋਕ ਨੇ ਉਹ ਕਾਮਯਾਬ ਹੋਣਗੇ ਤੇ ਫਿਰ ਨਵਾਂ ਅਧਿਆਇ ਜਿਹੜਾ ਉਹ ਚੱਲੂਗਾ।
ਪਰ ਜੋ ਇਲੈਕਸ਼ਨ ਨਹੀਂ ਕਰਵਾਉਂਦੇ ਮੰਨ ਲਓ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਚੱਲਦੀ ਪਈ ਆ ਇਹ ਉਹ ਇਹੀ ਚੱਲੀ ਜਾਊਗੀ। ਅਕਾਲ ਤਖ਼ਤ ਸਾਹਿਬ ਨੂੰ ਤਾਂ ਮੁਕਤ ਕਰਾਇਆ ਜਾ ਸਕਦਾ ਕਿ ਨਹੀਂ?
ਵੇਖੋ ਅਕਾਲ ਤਖਤ ਨੂੰ ਵੀ ਕਰਾਉਣਗੇ ਤੇ ਮੈਂ ਤੁਹਾਡੇ ਨਾਲ ਪਹਿਲਾਂ ਹੀ ਗੱਲ ਕਹਿ ਚੁੱਕਾ ਹਾਂ ਕਿ ਜਿਹੜੀਆਂ ਸਰਕਾਰਾਂ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਹ ਚਲਾਉਂਦੀਆਂ ਵਾ, ਉਹ ਵੋਟ ਸ਼ਕਤੀ ਪੈਦਾ ਕਰਦੀਆਂ ਆਪਣੀ।
ਹਾਂਜੀ,
ਜਿਸ ਤਰ੍ਹਾਂ ਤੁਸੀਂ ਵੇਖੋ ਪਟਨਾ ਸਾਹਿਬ ਵੀ ਆ, ਉੱਥੇ ਵੋਟ ਸ਼ਕਤੀ ਜਿਹੜੀ ਸਿੱਖਾਂ ਦੀ ਖਿੱਲਰ ਖਿੱਲਰ ਗਈ ਆ, ਉੱਥੇ ਵੀ ਉਹ ਆਪਣੀ ਮਨਮਤੀ ਕਰਦੇ ਆ।
ਹਾਂਜੀ, ਕਰਦੇ ਕਰ ਕਰ ਦਿਓ
ਹਜ਼ੂਰ ਸਾਹਿਬ ਵੀ ਖਿੱਲਰ ਗਈ ਆ, ਉੱਥੇ ਵੀ ਹਰਿਆਣੇ 'ਚ ਵੀ ਉਹਨਾਂ ਏਦਾਂ ਕੀਤਾ। ਇੱਥੇ ਜਿਹੜੀ ਵੋਟ ਸ਼ਕਤੀ ਸੀ ਹਾਲੇ ਉਹ ਸਿਰਫ ਬੱਝੀ ਇਸ ਕਰਕੇ ਕਿ ਜਿਹੜਾ ਬਾਦਲ ਸੀ ਉਹ ਭੰਬਲ ਭੂਸੇ 'ਚ ਕੌਮ ਨੂੰ ਪਾਉਂਦਾ ਸੀ, ਆਪ ਤੇ ਉੱਥੇ ਵਜ਼ੀਰੀਆਂ ਲੈ ਲੈਂਦਾ ਸੀ, ਭਾਵੇਂ ਸਾਡੇ ਬੰਦੀ ਸਿੰਘ ਛੁੱਟਣ ਨਾ ਛੁੱਟਣ ਉਹਨਾਂ ਦੀ ਗੱਲ ਨਹੀਂ ਸੀ ਕਰਦਾ, ਆਪਣੀਆਂ ਸੁੱਖ ਸਹੂਲਤਾਂ ਲੈ ਕੇ ਤੇ ਸਾਨੂੰ ਕਹਿੰਦਾ ਵੀ akali dal ਅੱਡ ਆ।
ਵਾਕਈ। ਹੂੰ ਹੂੰ ਹੂੰ
ਹੁਣ ਉਹ ਉਹ ਚੋਣ ਇਸ ਕਰਕੇ ਨਹੀਂ ਕਰਾ ਰਹੇ ਕਿ ਜਿਹੜੇ ਇੱਥੋਂ ਦੀ ਵੋਟ ਸ਼ਕਤੀ ਆ ਉਹ ਕਮਜ਼ੋਰ ਹੋ ਰਹੀ ਆ। ਜਦੋਂ ਕਮਜ਼ੋਰ ਹੋਈ ਤੇ akali dal ਦੇ ਨਾਲ ਏਕਤਾ ਕਰਕੇ ਜਿੱਥੇ ਪੰਜੀ ਤੀਹ ਸੀਟਾਂ ਲੈਂਦੇ ਸੀ ਉਹ ਚਾਲੀ ਪੰਜਾਹ ਸੱਠ ਲੈਣਗੇ ਐਤਕੀ।
ਹੂੰ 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 ਪਰ ਆਪਾਂ ਮੈਂ ਦਰਅਸਲ ਖਾਲਸਾਈ ਰਵਾਇਤਾਂ ਦੇ ਮੁਤਾਬਕ ਕਹਿ ਲਓ ਜਾਂ ਸਿਧਾਂਤਾਂ ਦੇ ਮੁਤਾਬਕ ਅਕਾਲ ਤਖ਼ਤ ਸਾਹਿਬ ਤੇ ਇੱਕ ਵੱਖਰੀ ਹਸਤੀ ਆ ਨਾ ਜੀ ਆਪਣੇ ਆਪ ਦੇ ਵਿੱਚ। ਅਕਾਲ ਤਖ਼ਤ ਸਾਹਿਬ ਦੇ ਉੱਪਰ ਜਥੇਦਾਰ ਸਾਹਿਬਾਨ ਉਹ ਹੋਣ ਜਿਹੋ ਜਿਹੇ khalsa panth ਨੂੰ ਚਾਹੀਦੇ ਆ ਨਾ ਜੀ, khalsa panth ਦੀ ਉਹ ਜਥੇਦਾਰ ਸਾਹਿਬਾਨ ਅਗਵਾਈ ਕਰ ਸਕਣ, ਉਹਦੇ ਵਾਸਤੇ ਤਾਂ ਇਲੈਕਸ਼ਨ ਸਿਸਟਮ।
sajjan ਜੀ, ਜਿੰਨੀਆਂ ਸੰਪਰਦਾਵਾਂ ਵਾ ਜਾਂ ਸਾਡੇ ਆਗੂ ਉਹਦੇ ਸਾਰੇ ਸਿਆਸੀ ਹੋਏ ਪਏ, ਸਿਆਸੀਆਂ ਨਾਲੋਂ ਵੀ ਅੱਗੇ ਤੁਰੇ ਜਾਂਦੇ ਆ, ਸਮਾਂ ਐਸਾ ਵਾ।
ਹਾਂਜੀ
ਤੇ ਜੇ ਉੱਥੇ ਕੋਈ ਜਾਂਦਾ ਵਾ, ਪਿੱਛੇ ਵੇਖੋ ਗੁਰੂ ਗ੍ਰੰਥ ਸਾਹਿਬ ਦੀ ਹੀ, ਤੇ ਉਹ ਜਦੋਂ ਮੁੰਡੇ ਉੱਥੇ ਉਹ ਧਰਨਾ ਲਾ ਕੇ ਬੈਠੇ, ਉਹਨਾਂ ਕੁੱਟ-ਕੁੱਟ ਨੀਲੇ ਕਰਤੇ।
ਹਾਂਜੀ
ਸਰਕਾਰਾਂ ਦੇ ਅਧੀਨ ਆ ਤੁਹਾਡਾ ਧਰਮ ਆ ਜਿਹੜਾ ਇਹ।
ਇਸ ਵੇਲੇ ਇਦਾਂ ਹੀ। ਹਾਂਜੀ, ਪਰ ਉਹ ਚੋਂ ਨਿਕਲਣ ਵਾਸਤੇ ਕੋਈ ਚਾਰਾਜੋਈ ਹੁੰਦੀ ਨਜ਼ਰ ਆਉਂਦੀ ਹੈ ਤੁਹਾਨੂੰ ਜਾਂ ਲੱਗਦਾ ਵੀ ਨਿਕਲਣ ਵਾਸਤੇ ਕੋਈ ਚਾਰਾਜੋਈ?
ਜਿੰਨਾ ਚਿਰ ਇਹ ਬੰਦੇ ਗਲੋਂ ਨਹੀਂ ਲਹਿੰਦੇ ਓਨਾ ਚਿਰ ਕਦੀ ਨਹੀਂ ਨਿਕਲ ਸਕਦੇ ਤੁਸੀਂ। ਗੁਰਦੁਆਰੇ, ਗੁਰਧਾਮ, ਧਰਮ ਉਦਣ ਯਾਦ ਰਹੂ ਜਿੱਦਣ ਇਹ ਬੰਦੇ ਗਲੋਂ ਲਹਿਣਗੇ।
ਪਰ ਗਲੋਂ ਗਲੋਂ ਤਾਂ ਲਹਿਣੇ ਆ ਜੇ ਉਹ ਇਲੈਕਸ਼ਨ ਕਰਵਾਉਣਗੇ। ਇਲੈਕਸ਼ਨ ਤੁਸੀਂ ਪਹਿਲਾਂ ਕਹਿ ਕੇ ਹਟਿਓ ਪਈ।
ਚੋਣ ਹੋਊ ਤੇ ਤਾਂਹੀਏ ਤੇ ਬੜੇ ਖੁਸ਼ੀਆਂ ਭੋਗਦੇ ਫਿਰਦੇ, ਇਹਨਾਂ ਨੂੰ ਮਰਨਾ ਭੁੱਲਿਆ ਪਿਆ ਵਾ, ਇਹਨਾਂ ਨੂੰ ਪਤਾ ਹੀ ਨਹੀਂ ਆ ਵੀ ਗੁਰੂ ਗਿਆਨ ਕੀ ਆ, ਇੱਥੋਂ ਜਾਣਾ ਵਾ।
ਹਾਂ ਹਾਂ
ਨਹੀਂ ਤੇ ਸਿੱਖ ਜਦੋਂ ਗੁਰੂ ਅੱਗੇ ਸੀਸ ਨਿਵਾਉਂਦਾ ਵਾ ਤੇ ਇਹਨਾਂ ਨੂੰ ਚੇਤਾ ਨਹੀਂ ਆਉਂਦਾ ਵੀ ਅਸੀਂ ਪੰਜ ਸਾਲ ਲਈ ਸਿਰਫ ਬਣੇ ਸਾਂ, ਸਾਡੀ ਨੈਤਿਕਤਾ ਪੰਜ ਸਾਲ ਵਾਸਤੇ ਹੀ।
ਹੂੰ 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 ਜੀ, ਪਰ ਉਹ ਨਹੀਂ ਆਉਂਦੇ, ਨਹੀਂ ਆਉਂਦੀ। ਹੁਣ ਜਿੱਦਾਂ ਉਹ ਇੱਕ ਕਹਾਵਤ ਜੀ ਹੈਗੀ, ਕਹਿੰਦੇ ਵੀ ਸੰਗ ਸੁੰਗ ਤਾਂ ਮਹਿਸੂਸ ਕਰੋ ਤਾਂ ਤਾਂ ਆਉਂਦੀ ਹੈ ਨਾ ਜੀ, ਜੇ ਸ਼ਰਮ ਮਹਿਸੂਸ ਕਰੋ ਤਾਂ ਫਿਰ ਨਹੀਂ ਮਹਿਸੂਸ ਹੁੰਦੀ ਫਿਰ।
ਉਹ ਤੇ ਕਹਿੰਦੇ ਨੇ ਇਹ ਲਾਹ ਲਈ ਲੋਈ ਕੀ ਕਰੂ ਕੋਈ।
ਹਾਂਜੀ।
ਕਦੀ ਤੁਸੀਂ ਵੇਖੋ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਹਲਕੇ ਦਾ ਵੀ ਹੋਊਗਾ, ਕਦੀ ਉਹਨਾਂ ਸਿਰ ਕੱਢ ਨੁਮਾਇੰਦਿਆਂ ਦੀ ਕਦੀ ਮੀਟਿੰਗ ਕੀਤੀ ਆ ਵੀ ਤੁਸੀਂ ਮੈਨੂੰ ਚੁਣਿਆ ਵਾ ਤੇ ਮੈਂ ਉੱਥੇ ਕੋਈ ਫੈਸਲਾ ਲੈਣਾ, ਮੈਂ ਕੀ ਸਲਾਹ ਲੈ ਕੇ ਜਾਵਾਂ ਤੁਹਾਡੇ ਕੋਲ?
ਹੂੰ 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 ਨਹੀਂ ਨਹੀਂ, ਮੈਂ ਇਦਾਂ ਦਾ ਕਦੇ ਕੁਝ ਸੁਣਿਆ ਹੀ ਨਹੀਂ ਹੈਗਾ ਜੀ। ਪਰ ਇਹਦਾ ਮਤਲਬ khalsa panth ਫਿਰ ਇਦਾਂ ਹੀ ਚੱਲਦਾ ਰਹੂਗਾ, ਬਸ ਐਂ ਹੀ ਭੋਗਦਾ ਰਹੂਗਾ ਸਾਰਾ ਕੁਝ ਇਹਨਾਂ ਦਾ ਤਸ਼ੱਦਦ।
ਇਸੇ ਕਰਕੇ ਤੇ ਅਗਲਿਆਂ ਨੇ ਜਿਹੜਾ ਤੁਹਾਨੂੰ ਵਲ ਪਾਇਆ ਉਦੋਂ ਤੇਜਾ ਸਿੰਘ ਸਮੁੰਦਰੀ ਵਰਗੇ ਸ਼ਹਾਦਤਾਂ ਕਿਉਂ ਦੇ ਗਏ ਸੀ?
ਹੂੰ ਹੂੰ ਜੀ
ਉਹਨਾਂ ਨੇ ਉਹਨਾਂ ਨੂੰ ਪਤਾ ਸੀ ਕਿ ਕੱਲ ਨੂੰ ਚੋਣਾਂ ਦੇ ਰਸਤੇ ਸ਼ਰਾਬੂ ਕੁਆਬੂ ਬੰਦੇ ਬੇਗੈਰਤ ਤੇ ਜਿਹੜੇ ਉਹ ਕਾਬਜ ਹੋ ਜਾਣਗੇ, ਤੇ ਜਦੋਂ ਉਹ ਕਾਬਜ ਹੋ ਗਏ ਤੇ ਧਰਮ ਦੀ ਅੱਜ ਹਾਲਤ ਆ ਤੁਸੀਂ ਵੇਖ ਹੀ ਲਈ ਆ, ਕਿੰਨਾ ਚਿਰ ਬਾਰਾਂ ਪੰਦਰਾਂ ਸਾਲ ਹੋਏ ਚੋਣ ਨਹੀਂ ਹੋਈ।
ਜੀ
ਅਗਲੇ ਉਦੋਂ ਵੇਂਹਦੇ ਆ ਵੀ ਜਦੋਂ ਇਹਨਾਂ ਦਾ ਕੱਸ ਹੋਊਗਾ, ਜਿਹੜੇ ਬੰਦੇ ਸਾਡੇ ਕਾਮਯਾਬ ਆ ਉਹ ਉਹਨਾਂ ਦੇ ਬੰਦੇ ਬਣਾ ਦਾਂਗੇ।
ਜੀ
ਤੇ ਜਿਹੜਾ ਗੁਰੂ ਦੀ ਭੈ ਭਾਵਨੀ ਆ, ਸ਼ਰਧਾ ਵਾ, ਸਿੱਖ ਗੁਰੂ ਨਾਨਕ ਨਾਮ ਲੇਵਾ ਜਿਹੜੀ ਉਹਨੂੰ ਪੂਜਦੀ ਆ, ਉਹ ਸ਼ਾਇਦ, ਪਰ ਹੁਣ ਮੀਡੀਆ ਜਿਹੜਾ ਉਹ ਬੜਾ ਤੇਜ਼ ਹੋ ਚੁੱਕਾ, ਜੋ ਰੋਜ਼ ਲੋਕ ਸਮਝ ਚੁੱਕੇ ਨੇ।
ਜੀ
ਹੁਣ ਇਹਨਾਂ ਦੇ ਵਲ ਵਲੇਵੇਂ ਚ ਲੋਕਾਂ ਨੇ ਨਹੀਂ ਆਉਣਾ। ਸਿਰਫ ਇਹ ਗੁਰੂ ਘਰ ਦੀ ਜੂਠ ਖਾ ਲੈਣ, ਲੰਗਰ ਖਾ ਲੈਣ, ਜੋ ਮਰਜ਼ੀ ਖਾਈ ਜਾਣ, ਇੰਨਾ ਕੀ ਇਹਨਾਂ ਦਾ ਹੁਣ ਸਮਾਂ ਰਹਿ ਗਿਆ।
ਹੂੰ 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 ਜੀ ਪੰਨੂ ਸਾਹਿਬ, ਜਾਂਦੇ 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 ਜਿਹੜਾ ਇਹ ਨਾਗਵਲ ਇਹਨਾਂ ਨੇ ਪਾਇਆ ਹੋਇਆ ਅਕਾਲ ਤਖ਼ਤ ਸਾਹਿਬ ਦੇ ਦੁਆਲੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੁਆਲੇ ਜਾਂ ਸਮੁੱਚੇ ਖਾਲਸਾ ਪੰਥ ਦੁਆਲੇ, ਆਪਾਂ ਕਹਿੰਦੇ ਆ ਵੀ ਖਾਲਸਾ ਤੇ ਬਿਲਕੁਲ ਮੁਕਤ ਆ ਨਾ ਜੀ, ਖਾਲਸਾ ਕਿਸੇ ਦੀ ਕਿਸੇ ਦੇ ਅਧੀਨ ਨਹੀਂ ਹੈ, ਪਰ ਸਮੁੱਚੇ ਰੂਪ ਦੇ ਵਿੱਚ ਇਦਾਂ ਨਜ਼ਰ ਆਉਣ ਹੀ ਡਿਆ ਵੀ ਇਹ ਸਾਰਾ ਕੁਝ ਇਹ ਇਹਨਾਂ ਨੇ ਨਾਗਵਲ ਜਿਹਾ ਪਾਇਆ ਹੋਇਆ। ਲੱਗਦਾ ਤੁਹਾਨੂੰ ਕਿ ਆਉਂਦੇ ਸਮੇਂ 'ਚ ਕੁਝ ਨਜ਼ਰ ਆਉਂਦਾ ਤੁਹਾਨੂੰ ਕਿ ਮੁਕਤ ਹੋ ਜਾਊਗਾ ਸਾਰਾ ਕੁਝ ਇਹਨਾਂ ਤੋਂ?
ਸੱਜਣ ਜੀ, ਖਾਲਸਾ ਸ਼ੋਅ ਨੂੰ ਕਰ ਰਿਹਾ ਜਿਹੜਾ ਖਾਲਸਾ ਹੈ ਹੀ ਨਹੀਂ ਆ,
ਹਾਂਜੀ। ਹੂੰ ਹੂੰ ਹੂੰ
ਤੇ ਉਸ ਖਾਲਸੇ ਨੂੰ ਸੁਰੱਖਿਅਤ ਛਤੜੀ ਆ,
ਜੀ। ਹੂੰ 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 ਪੰਨੂ ਸਾਹਿਬ, ਬਹੁਤ ਜ਼ਿਆਦਾ ਹਾਲਾਤ ਐਵੇਂ ਦੇ ਹੈਗੇ, ਮੈਂ ਨਾ ਜਿੱਦਾਂ ਤੁਹਾਨੂੰ ਕਹਿ ਤਾ ਵੀ ਜਾਂਦੇ ਜਾਂਦੇ ਜਾਂ ਬਸ ਲਾਸਟ ਗੱਲ ਹੈਗੀ ਆ ਜਾਂ ਅਖੀਰਲੀ ਗੱਲ ਵਾ, ਪਰ ਬਹੁਤ ਕੁਝ ਇਦਾਂ ਦਾ ਹੈਗਾ।
ਉਹਨੂੰ ਕੀ ਕਰੋਗੇ?
ਤੁਸੀਂ ਦੇਖੋ ਪਿਛਲੇ ਦਿਨੀ ਡਾਕਟਰ ਮੇਰਾ ਖਿਆਲ ਕਰਮਜੀਤ ਸਿੰਘ ਨਾਮ ਹੈਗਾ ਉਹਨਾਂ ਦਾ, ਜਿਹੜਾ ਯੂਨੀਵਰਸਿਟੀ ਵਾਲੇ ਹੈਗੇ ਆ, ਤੁਸੀਂ ਦੇਖੋ ਆਰ ਐਸ ਐਸ ਦੇ ਮੋਹਨ ਭਾਗਵਤ ਹੋਰਾਂ ਦੇ ਮੂਹਰੇ ਖੜੇ ਹੋ ਕੇ ਉਹਨਾਂ ਨੂੰ ਦੱਸ ਕੇ ਆਉਂਦੇ ਆ ਸਾਡੀਆਂ ਪ੍ਰਾਪਤੀਆਂ ਆ ਨੇ, ਔਰ ਔਰ ਜਥੇਦਾਰ ਸਾਹਿਬਾਨ ਦੀ ਚੋਣ ਕਿੱਦਾਂ ਹੋਣੀ ਆ, ਪ੍ਰਕਿਰਿਆ ਕਿੱਦਾਂ, ਸੇਵਾ ਮੁਕਤ ਕੀਤਾ ਜਾਣਾ, ਕਿੱਦਾਂ ਉਹਨਾਂ ਨੂੰ ਲਾਉਣਾ ਆ, ਉਹਦੇ ਵਿੱਚ ਨਾਲ ਕਮੇਟੀ 'ਚ ਸ਼ਾਮਿਲ ਕੀਤਾ ਹੋਇਆ ਸੀਗਾ। ਰੌਲਾ ਪਿਆ ਤਾਂ ਫੇਰ ਹਟਾਤਾ ਇਹਨਾਂ ਨੇ। ਮਤਲਬ ਕੀ ਕੀ ਗੱਲਾਂ ਕਰੀਏ, ਗੱਲਾਂ ਤਾਂ ਮੁੱਕਦੀਆਂ ਨਹੀਂ ਹੈਗੀਆਂ, ਸਮਾਂ ਮੁੱਕੀ ਜਾਂਦਾ।
ਸੱਜਣ ਜੀ, ਕੀ ਨਹੀਂ ਹੋਇਆ? ਜਥੇਦਾਰ ਪੈਰਾਂ 'ਚ ਪਾ ਕੇ ਹੁਕਮਨਾਮੇ ਜਿਹੜੇ ਸਿੱਖ ਮਾਰ ਦਿੱਤੇ ਗਏ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਇਹਦੇ ਨਾਲੋਂ ਕਿਤੇ ਇਹ ਛੋਟੇ ਮਸਲੇ ਨੇ?
ਹੂੰ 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 ਜੀ ਜੀ ਵਾਕਈ ਵਾਕਈ ਬਹੁਤ ਵੱਡੀਆਂ ਵੱਡੀਆਂ ਗੱਲਾਂ ਹੈਗੀਆਂ ਨੇ ਪੰਨੂ ਸਾਹਿਬ। ਮੈਨੂੰ ਲੱਗਦਾ ਕਿ ਇਹ ਲਗਾਤਾਰ ਜੇ ਵਿਚਾਰਦੇ ਰਹੀਏ ਤਾਂ ਮੈਨੂੰ ਲੱਗਦਾ ਕਿ ਮੇਰੀ ਜਗ੍ਹਾ ਇੱਥੇ ਕੋਈ ਹੋਰ ਆ ਕੇ ਬਹਿ ਜਾਵੇ, ਤੁਹਾਡੀ ਜਗ੍ਹਾ ਦੂਏ ਪਾਸੇ ਜਵਾਬ ਦੇਣ ਵਾਲਾ ਕੋਈ ਹੋਰ ਆ ਜਾਵੇ, ਤੇ ਮੈਨੂੰ ਲੱਗਦਾ ਕਿ ਇਹ ਗੱਲਾਂ ਮੁੱਕਣ ਹੀ ਨਾ, ਜਿਹੋ ਜਿਹੇ ਹਾਲਾਤ ਇਸ ਵੇਲੇ ਬਣੇ ਹੋਏ ਨੇ। ਔਰ ਮਤਲਬ ਜਿਹੜੀ ਵੀ ਇੱਟ ਚੱਕੋ ਥੱਲੇ ਆਪਾਂ ਕੁਝ ਹੋਰ ਹੀ ਬੈਠਾ, ਜਿਹੜੀ ਵੀ ਟਾਹਲੀ ਨੂੰ ਮੈਨੂੰ ਲੱਗਦਾ ਦੇਖੋ ਤੇ ਉਸ ਟਾਹਣੀ ਦੇ ਉੱਪਰ ਹਰ ਸ਼ਾਖ ਪੇ ਉਹ ਕਹਾਵਤ ਜਿਹੀ ਹੈਗੀ ਆ, ਸੋ ਇਦਾਂ ਹੀ ਹੋਇਆ ਪਿਆ ਵਾਕਈ। ਪੰਨੂ ਸਾਹਿਬ, ਅਖੀਰ ਦੇ ਵਿੱਚ ਕੋਈ ਹੋਰ ਗੱਲ ਤੁਹਾਡੇ ਜ਼ਿਹਨ ਵਿੱਚ ਹੋਵੇ ਸਮੁੱਚੇ ਖਾਲਸਾ ਪੰਥ ਨੂੰ, ਖਾਸ ਕਰਕੇ ਨਵੀਂ ਪੀੜ੍ਹੀ ਦੇ ਨੌਜਵਾਨਾਂ ਨੂੰ?
ਮੇਰੀ ਬੇਨਤੀ ਆ ਕਿ ਸਿੱਖਾਂ ਨੂੰ ਵੱਧ ਤੋਂ ਵੱਧ ਗੁਰਬਾਣੀ ਆਪ ਪੜ੍ਹਨੀ ਚਾਹੀਦੀ ਆ। ਸਿੱਖ ਗੁਰਬਾਣੀ ਨਾਲ ਹੀ ਪੜਚੋਲ ਕਰਕੇ ਗੁਰਬਾਣੀ ਦੀ ਹੀ ਵਿਦਵਾਨ ਬਣ ਸਕਦਾ, ਗਿਆਨਵਾਨ ਬਣ ਸਕਦਾ ਵਾ।
ਜੀ।
ਆਪਣੇ ਬੱਚਿਆਂ ਨੂੰ ਚੰਗੀਆਂ ਯੂਨੀਵਰਸਿਟੀਆਂ, ਚੰਗਿਆਂ ਕਾਲਜਾਂ ਵਿੱਚ ਪੜ੍ਹਾਓ, ਆਪਣੀ ਕਿਰਤ ਕਰਨੀ ਦੱਸੋ, ਨਾਮ ਜਪੋ, ਵੰਡ ਛਕਣ ਵਾਲੀ ਗੱਲ ਹੈ ਜਿਹੜੀ ਉਹ ਘਰੋਂ ਚਲਾਈਏ, ਤੇ ਜਿਹੜਾ ਸਾਡਾ ਜਿਹੜਾ ਖਾਣ ਪੀਣ ਆ ਬਾਜ਼ਾਰਾਂ ਦਾ, ਉਹਦੇ ਤੋਂ ਕਿਸੇ ਨਾ ਕਿਸੇ ਤਰ੍ਹਾਂ ਕਾਬੂ ਪਾਈਏ,
ਹੂੰ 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 ਜੀ। ਜੀ ਜ਼ਰੂਰ ਜ਼ਰੂਰ।
ਤੇ ਆਪਣੀ ਜਿਹੜੀ ਏਕਤਾ ਵਾ, ਭਾਈਚਾਰਾ ਵਾ ਜਿਹੜਾ, ਉਹਨੂੰ ਸਿੱਖੀ ਸਰੂਪ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਧੜੇਬੰਦੀਆਂ ਨਾ ਬਣਾਈਏ, ਜਿਹੜੇ ਆਮ ਪੇਂਡੂ ਗੁਰਦੁਆਰੇ ਨੇ, ਤੇ ਸਿਆਸਤ ਨੂੰ ਗੁਰਦੁਆਰਿਆਂ ਦੇ ਵਿੱਚੋਂ ਘਟਾਉਣ ਦੀ ਕੋਸ਼ਿਸ਼ ਕਰੀਏ, ਜਿਹੜਾ ਧਰਮ ਆ ਉਹ ਸਥਿਰ ਹੋ ਸਕੇ।
ਜੀ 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 ਵਾਕਈ ਜ਼ਰੂਰ। ਉਮੀਦ ਕਰਦੇ ਹਾਂ ਕਿ ਜਿਹੜਾ ਤੁਹਾਡਾ ਇਹ ਸੁਨੇਹਾ ਹੈਗਾ ਸਾਡੀ ਨਵੀਂ ਪੀੜ੍ਹੀ ਦੇ ਨੌਜਵਾਨ ਜ਼ਰੂਰ ਇਹਦੇ ਤੇ ਪਹਿਰਾ ਦੇਣਗੇ ਔਰ ਜਿਹੜੀਆਂ ਕਦਰਾਂ ਕੀਮਤਾਂ ਹੈਗੀਆਂ ਨੇ ਸਿੱਖ ਰਹੁ ਰੀਤਾਂ ਦੇ ਉੱਪਰ ਜ਼ਰੂਰ ਚੱਲਣ ਦਾ ਯਤਨ ਕਰਨਗੇ। ਪੰਨੂ ਸਾਹਿਬ, ਉਮੀਦ ਕਰਦੇ ਹਾਂ ਕਿ ਆਉਂਦਾ ਸਮਾਂ ਚੰਗਾ ਹੀ ਆਵੇ, ਅਰਦਾਸ ਬੇਨਤੀ ਵੀ ਕਰਦੇ ਹਾਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਰੁਝੇਵੇਂ ਚੋਂ ਸਮਾਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਦਰਸ਼ਕੋ, ਇਹ ਸਨ ਸਰਦਾਰ ਕੁਲਵੰਤ ਸਿੰਘ ਜੀ ਪੰਨੂ ਸਾਹਿਬ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਆ। ਗੱਲਾਂ ਬਾਤਾਂ ਬਹੁਤ ਜ਼ਿਆਦਾ ਹੈਗੀਆਂ ਨੇ। ਪੰਨੂ ਸਾਹਿਬ ਨੇ ਹਾਲਾਂਕਿ ਆਖਿਆ ਹੈਗਾ ਕਿ ਜਿਹੜੇ ਸਾਡੇ ਨਵੀਂ ਪੀੜ੍ਹੀ ਦੇ ਨੌਜਵਾਨ ਹੈਗੇ ਆ ਵੀ ਉਹ ਵੱਧ ਤੋਂ ਵੱਧ ਸਕੂਲ, ਕਾਲਜਿਸ ਜਾਂ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕਰਨ ਤੇ ਅੱਗੇ ਵਧਣ। ਉਹਨਾਂ ਨੇ ਇਹ ਗੱਲ ਕਹੀ ਜ਼ਰੂਰ ਹੈ। ਮੈਨੂੰ ਲੱਗਦਾ ਕਿ ਹਰ ਗੱਲ ਦੇ ਵਿੱਚੋਂ ਕੋਈ ਨਾ ਕੋਈ ਨਵਾਂ ਟੌਪਿਕ ਵੀ ਜ਼ਰੂਰ ਉੱਭਰ ਕੇ ਸਾਹਮਣੇ ਆ ਜਾਂਦਾ, ਸਵਾਲ ਨਵਾਂ ਵੀ ਉੱਭਰ ਕੇ ਸਾਹਮਣੇ ਆ ਜਾਂਦਾ। ਪਿਛਲੇ ਦਿਨੀ ਆਪਾਂ ਦੇਖਿਆ ਕਿ ਇੱਕ ਗੁਰਪ੍ਰੀਤ ਕੌਰ ਨਾਂ ਦੀ ਲੜਕੀ ਹੈ, ਗੁਰਸਿੱਖ ਸਿੰਘਣੀ ਹੈ, ਉਹਨੇ ਦਸਤਾਰ ਸਜਾਈ ਹੋਈ ਹੈ ਆਪਣੇ ਸਿਰ ਦੇ ਉੱਪਰ ਔਰ ਕਕਾਰਾਂ ਸਮੇਤ ਸ੍ਰੀ ਸਾਹਿਬਾਨ ਪਹਿਨੀ ਹੋਈ ਹੈ। ਉਹਨੂੰ ਪੇਪਰ ਪਾਉਣ ਵਾਸਤੇ ਅੰਦਰ ਨਹੀਂ ਜਾਣ ਦਿੱਤਾ ਗਿਆ, ਜੱਜ ਬਣਨਾ ਸੀਗਾ। ਹੁਣ ਆਪਾਂ ਗੱਲ ਤੇ ਕਰਦੇ ਹੈਗੇ ਕਿ ਵਧੀਆ ਅਹੁਦਿਆਂ ਦੇ ਉੱਪਰ ਤੁਸੀਂ ਪਹੁੰਚੋ, ਪਰ ਜੇ ਤੁਸੀਂ ਉੱਥੇ ਪਹੁੰਚ ਵੀ ਜਾਂਦੇ ਹੋ, ਹਾਲੇ ਤਾਂ ਪਹੁੰਚਣਾ ਸੀਗਾ, ਹਾਲੇ ਤਾਂ ਪ੍ਰੀਖਿਆ ਦੇਣ ਵਾਸਤੇ ਜਾਣਾ ਸੀਗਾ ਤੇ ਕੜੇ ਲਹਾ ਲਏ ਜਾਂਦੇ ਆ। ਕਹਿੰਦੇ ਕਿ ਗਾਤਰੇ ਕਿਰਪਾਨ ਦੇ ਸਮੇਤ ਤੁਸੀਂ ਅੰਦਰ ਨਹੀਂ ਜਾ ਸਕਦੇ। ਔਰ ਉਸ ਕੁੜੀ ਨੇ ਪਹਿਰਾ ਦਿੱਤਾ ਆਪਣੀਆਂ ਰਵਾਇਤਾਂ ਦੇ ਉੱਪਰ, ਸਿੱਖੀ ਦੇ ਉੱਪਰ ਪਹਿਰਾ ਦਿੱਤਾ। ਉਸ ਗੁਰੂ ਕੀ ਪਿਆਰੀ ਸਿੰਘਣੀ ਨੇ, ਉਹਨੇ ਪੇਪਰ ਨਾ ਦੇਣਾ ਕਬੂਲ ਕਰ ਲਿਆ, ਪਰ ਉਹਨੇ ਆਪਣੇ ਗਾਤਰੇ ਕਿਰਪਾਨ ਨੂੰ ਉਤਾਰਨਾ ਮੁਨਾਸਬ ਨਹੀਂ ਸਮਝਿਆ। ਸਿੱਖੀ ਦੇ ਉੱਪਰ ਉਹਨੇ ਡਟ ਕੇ ਪਹਿਰਾ ਦਿੱਤਾ। ਸੋ ਮੈਨੂੰ ਲੱਗਦਾ ਕਿ ਇੱਕ ਨਵਾਂ ਟੌਪਿਕ ਵੀ ਬਣ ਜਾਂਦਾ ਹੈਗਾ ਕਿ ਜੇ ਤੁਸੀਂ ਉਹਨਾਂ ਅਹੁਦਿਆਂ ਦੇ ਉੱਪਰ ਪਹੁੰਚ ਵੀ ਜਾਂਦੇ ਹੋ ਤਾਂ ਤੁਸੀਂ ਉਹਨਾਂ ਅਹੁਦਿਆਂ ਦੇ ਉੱਪਰ ਪਹੁੰਚ ਕੇ ਵੀ ਆਪਣੀ ਕੌਮ ਦੀ ਖਾਤਰ ਜਾਂ ਆਪਦੇ ਪੰਥ ਪੰਜਾਬ ਦੀ ਖਾਤਰ ਕੀ ਕੁਝ ਕਰ ਪਾਉਂਦੇ ਹੋ ਜਾਂ ਨਹੀਂ। ਇਹ ਇੱਕ ਬਹੁਤ ਵੱਡਾ ਸਵਾਲ ਹੈਗਾ, ਇੱਕ ਅਲੱਗ ਟੌਪਿਕ ਹੈਗਾ। ਸੋ ਜਿੰਨੀਆਂ ਵੀ ਗੱਲਾਂ ਬਾਤਾਂ ਹੋਈਆਂ ਨੇ ਦਰਸ਼ਕੋ, ਤੁਸੀਂ ਵੀ ਆਪੋ ਆਪਣੇ ਢੰਗ ਤਰੀਕੇ ਦੇ ਨਾਲ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਕੀ ਤੁਹਾਨੂੰ ਲੱਗਦਾ ਕਿ ਜੋ ਇਸ ਵੇਲੇ ਹਾਲਾਤ ਬਣੇ ਹੋਏ ਆ, ਅਕਾਲ ਤਖ਼ਤ ਸਾਹਿਬ ਘੱਟੋ ਘੱਟ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਜਿਹੜੇ ਜਥੇਦਾਰ ਸਾਹਿਬਾਨ ਹੈਗੇ ਨੇ ਉਹ ਤੇ ਇਹਨਾਂ ਤੋਂ ਮੁਕਤ ਹੋਣ? ਕੀ ਤੁਹਾਨੂੰ ਲੱਗਦਾ ਕਿ khalsa panth ਕੋਈ ਨਾ ਕੋਈ ਢੰਗ ਤਰੀਕਾ ਅਪਣਾ ਕੇ ਜਾਂ ਕਿਹੋ ਜਿਹਾ ਢੰਗ ਤਰੀਕਾ ਅਪਣਾ ਕੇ ਘੱਟੋ ਘੱਟ khalsa panth ਅਕਾਲ ਤਖ਼ਤ ਸਾਹਿਬ ਦੇ ਉੱਪਰ ਤਾਂ ਕਾਬਜ਼ ਹੋਵੇ, ਘੱਟੋ ਘੱਟ ਜਥੇਦਾਰ ਸਾਹਿਬਾਨ ਤੇ ਉਹ ਹੋਣ ਜਿਹੜੇ ਕਿਸੇ ਸਿਆਸੀ ਧਿਰ ਦੇ ਨਾ ਹੋਣ, ਜਿਹੜੇ khalsa panth ਦੇ ਹੋਣ? ਤੁਹਾਡੇ ਵੀ ਜ਼ਿਹਨ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ, ਤੁਸੀਂ ਵੀ ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।